ਪਾਕਿਸਤਾਨ ਦੇ ਕੋਲ ਇੰਨਾ ਪੈਸਾ, ਇੰਨਾ ਮੈਨ ਪਾਵਰ ਹੈਗੀ ਹੈ ਕਿ ਲੜਾਈ ਲੱਗਣ ਯੋਗ ਜੋ ਅੱਜ ਗੱਲ ਪਹੁੰਚ ਗਈ ਉੱਥੇ, ਕਿ ਸਰਕਾਰ ਇਨਵੋਲਵ ਹੋ ਸਕਦੀ ਹੈ ਇਹ ਚੀਜ਼ਾਂ ਦੇ ਵਿੱਚ?
ਜੇ ਅੱਜ ਲੜਾਈ ਹੁੰਦੀ ਹੈ ਤੇ ਇੱਕ ਦੇਸ਼ ਜਿਹੜਾ ਪਹਿਲਾਂ ਹੀ ਉਹਦੇ ਕੋਲ ਕੁਝ ਨਹੀਂ ਹੈ, ਭੁੱਖਾ ਨੰਗਾ ਹੈ, ਉਹਦੇ ਵਾਸਤੇ ਤੇ ਕੋਈ ਜ਼ਿਆਦਾ ਨੁਕਸਾਨ ਹੋਣਾ ਨਹੀਂ।
ਜੀ। ਹੂੰ ਕਿ ਲੜਾਈ ਲੱਗ ਕੇ ਬੈਨੀਫਿਟ ਹੈ?
ਲੜਾਈ ਲੱਗ ਕੇ ਵੀ ਕੋਈ ਬੈਨੀਫਿਟ ਨਹੀਂ, ਨਾ ਵੀ ਹੋਏ ਤਾਂ ਵੀ ਕੋਈ ਬੈਨੀਫਿਟ ਨਹੀਂ। ਹਾਂ, ਪਰ ਇਹ ਉਹਨਾਂ ਦਾ ਜਿਹੜਾ ਇੰਟਰਨਲ ਪਾਕਿਸਤਾਨ ਦੀ ਇਸ ਵੇਲੇ ਪੋਲਿਟਿਕਸ ਚੱਲ ਰਹੀ ਸੀ, ਇਹ ਸਾਰਾ ਹੁਣ ਕੋਰਿਲੇਟ ਹੋ ਰਿਹਾ ਹੈ।
ਹੂੰ
ਪਾਕਿਸਤਾਨ ਦਾ ਹੱਥ ਹੈ ਜਾਂ ਨਹੀਂ ਹੈ, ਇਹ ਤੇ ਹਾਲੀ ਤੱਕ ਨਹੀਂ ਪ੍ਰੂਫ ਹੋਇਆ, ਪਰ ਇਹ ਸਰਕਮਸਟੈਂਸ਼ੀਅਲ ਐਵੀਡੈਂਸ ਜਿਹੜੇ ਨੇ, ਇਹ ਹੁਣ ਦੁਨੀਆ ਜੋੜ ਰਹੀ ਹੈ ਕਿ ਇਹਨਾਂ ਨੇ ਇਹ ਹਫਤਾ ਪਹਿਲੇ ਕਿਹਾ, ਹਫਤਾ ਬਾਅਦ ਇਹ ਹੋ ਗਿਆ, ਤੇ ਉਹ ਇਸ਼ਾਰੇ ਸਾਰੇ ਉੱਧਰ ਜਾ ਰਹੇ ਨੇ।
ਹੂੰ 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 ਹੂੰ
ਜਦੋਂ ਇਹ ਹੋਇਆ ਇਨਸੀਡੈਂਟ, ਉਹਨਾਂ ਨੂੰ ਉਸੇ ਵੇਲੇ ਇਹਨੂੰ ਕੰਡੈਮ ਕਰਨਾ ਚਾਹੀਦਾ ਸੀ ਹਾਈਐਸਟ ਲੈਵਲ ਤੋਂ।
ਹੂੰ ਹੂੰ ਹੂੰ
ਸ਼ਬਾਜ਼ ਸ਼ਰੀਫ ਦੀ ਇੱਕ ਫੋਨ ਕਾਲ ਜਾਣੀ ਚਾਹੀਦੀ ਸੀ ਪ੍ਰਧਾਨ ਮੰਤਰੀ ਮੋਦੀ ਨੂੰ ਕਿ ਇਹ ਜੋ ਵੀ ਹੋਇਆ ਅਸੀਂ ਇਹਨੂੰ ਕੰਡੈਮ ਕਰਦੇ ਹਾਂ, ਔਰ ਜੇ ਇੱਧਰ ਕਿਧਰੇ ਵੀ ਤੁਹਾਡੀ ਇਨਵੈਸਟੀਗੇਸ਼ਨ ਆਂਦੀ ਹੈ ਕਿ ਪਾਕਿਸਤਾਨ ਦਾ ਇੱਧਰ ਕਿਧਰੇ ਕੋਈ ਹੱਥ ਹੈ ਜਾਂ ਸਾਡੀ ਕਿਸੇ ਏਜੰਸੀ ਨੇ ਕਰਵਾਇਆ, ਅਸੀਂ ਪੂਰੀ ਤਰ੍ਹਾਂ ਮਿਲ ਕੇ ਇਹਨੂੰ ਇਨਵੈਸਟੀਗੇਟ ਕਰਾਂਗੇ ਤੁਹਾਡੇ ਨਾਲ।
ਹੂੰ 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 ਜਿਹੜੇ ਜਿੱਥੇ ਪਾਰਕ ਸੀ, ਜਿੱਥੇ ਹੈਪਨ ਹੋਇਆ, ਜਿੱਥੇ ਲੜਾਈ ਹੈ ਹੋਈ ਹੈ, ਜੋ ਸ਼ਹੀਦ ਕੀਤੇ ਗਏ ਭਾਰਤੀਏ, ਉਹਦੇ ਕੋਲੋਂ ਸੱਤਰ ਕਿਲੋਮੀਟਰ, ਪੰਜਾਹ ਕਿਲੋਮੀਟਰ ਦੇ ਉੱਤੇ ਪਾਕਿਸਤਾਨ ਦਾ ਬਾਰਡਰ ਹੈ। ਗੋਲੀ ਚਲਾਤੀ, ਮਾਰ ਦਿੱਤੇ। ਉਹ ਕਿਤੇ ਨਾ ਕਿਤੇ ਲੁਕੇ ਹੋਣੇ, ਡਾਇਰੈਕਟ ਬਾਰਡਰ ਨਾਲ ਤੇ ਨਹੀਂ ਭੱਜ ਸਕਦੇ। ਕੁਛ ਨਾ ਕੁਛ ਲੋਕੀ ਪਿੰਡ ਦੇ ਵੀ ਨਾਲ ਇਨਵੋਲਵ ਹੋਣਗੇ, ਲੋਕੀ ਪਿੰਡਾਂ ਤੇ।
ਜ਼ਿਆਦਾ ਇਸ ਵੇਲੇ ਜਿਹੜਾ ਨੁਕਸਾਨ ਹੈ ਉਹ ਪਾਕਿਸਤਾਨ ਦਾ ਹੈ।
ਹੂੰ ਹੂੰ
ਔਰ ਪਾਕਿਸਤਾਨ ਨੂੰ ਮੈਂ ਫਿਰ ਮੈਂ ਜਿਵੇਂ ਤੁਹਾਨੂੰ ਕਹਿ ਰਿਹਾ ਕਿ ਉਹਨਾਂ ਨੂੰ ਬੜੀ ਇਹ ਲੋੜ ਸੀ ਇੱਕ ਇੱਕ ਬਹੁਤ ਹੀ ਸਟਰੋਂਗ ਮੈਸੇਜ ਦੇਣ ਦੀ, ਸਟਰੋਂਗ ਕੰਡੈਮਨੇਸ਼ਨ ਕਰਨ ਦੀ, ਜੇ ਉਹ ਆਪ ਇਨਵੋਲਵ ਨਹੀਂ ਨੇ ਤੇ ਉਹਨਾਂ ਨੂੰ ਕੰਡੈਮ ਕਰਨਾ ਚਾਹੀਦਾ ਸੀ, ਉਹਨਾਂ ਨੂੰ ਕੋਆਪਰੇਸ਼ਨ ਦੱਸਣੀ ਚਾਹੀਦੀ ਸੀ, ਕਿਉਂਕਿ ਅੱਜ ਪਾਕਿਸਤਾਨ ਬੜੀ ਹੀ ਮੁਸ਼ਕਲ ਨਾਲ ਕਈ ਟੈਰਰਿਸਟ ਲਿਸਟਾਂ ਵੀ ਸੀ, ਕਈ ਉਹਨਾਂ ਦੀਆਂ ਏਡ ਰੁਕੀਆਂ ਸਨ, I M F ਦੇ ਲੋਨ ਰੁਕੇ ਹੋਏ ਸਨ, ਤੇ ਬੜੀ ਮੁਸ਼ਕਲ ਨਾਲ ਪਿਛਲੇ ਸਾਲ ਹੀ ਉਹ ਇਹਨਾਂ ਇਹਨਾਂ ਲਿਸਟਾਂ ਵਿੱਚੋਂ ਬਾਹਰ ਆਇਆ ਸੀ।
ਹੂੰ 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 ਗੁੱਡ ਕੀਪਿੰਗ ਬੁੱਕ ਚ ਆ ਰਿਹਾ ਸੀ।
ਗੁੱਡ ਗੁੱਡ ਕੀਪਿੰਗ ਬੁੱਕਸ ਚ ਆ ਰਿਹਾ ਸੀ, ਪਾਕਿਸਤਾਨ ਦੀ ਇਮੇਜ ਠੀਕ ਹੋ ਰਹੀ ਸੀ, ਪੀ ਆਈ ਏ ਥੋੜੀ ਠੀਕ ਹੋ ਰਹੀ ਸੀ।
ਹੂੰ ਹੂੰ ਡਾਕਟਰ ਜਸਦੀਪ ਜੀ, ਤੁਸੀਂ ਤੇ ਉਹ ਹਾਲਾਤ ਦੇਖੇ ਹੋਏ ਨੇ ਚੁਰਾਸੀ ਦੇ ਵਿੱਚ, ਜਿੱਦਾਂ ਬੱਸਾਂ ਦੇ ਵਿੱਚੋਂ ਕੱਢ ਕੇ ਹਿੰਦੂ ਪੁੱਛ ਕੇ ਮਾਰੇ ਗਏ, ਤੇ ਸਿੱਖ ਹੋ ਕੇ ਹਿੰਦੂ ਹੋ ਜਾਂ ਕ੍ਰਿਸਚਨ ਹੋ ਜਾਂ ਮੁਸਲਮਾਨ ਹੋ, ਉਹਨਾਂ ਨੂੰ ਵੀ ਇਦਾਂ ਹੀ ਪੁੱਛਿਆ ਗਿਆ ਕਿ ਪਹਿਲਾਂ ਲੋਕੀ ਕਸ਼ਮੀਰ ਦਾ ਨਾਂ ਸੁਣ ਕੇ ਥੋੜਾ ਜਿਹਾ ਡਰ ਜਾਂਦੇ ਸੀ, ਕਿਉਂਕਿ ਬਾਰਡਰ ਇਲਾਕਾ ਸੀ। ਪਹਿਲਾਂ ਇੱਕ ਲੱਖ ਦੇ ਲੋਕ ਜਾਂਦੇ ਸੀ ਉੱਥੇ, ਸੈਲਾਨੀ ਜਾਂਦੇ ਸੀ ਸਾਲ ਦੇ। ਅੱਜ ਢਾਈ ਕਰੋੜ ਲੋਕ ਉੱਥੇ ਵਿਜ਼ਿਟ ਕਰਨ ਜਾ ਰਹੇ ਆ। ਫਿਰ ਉੱਥੇ ਇਕਨੋਮੀ ਨੂੰ ਫਰਕ ਪਏਗਾ, ਟੂਰਿਸਟ ਪਲੇਸ ਹੈ।
ਜੀ ਬਿਲਕੁਲ, ਇਹਦੇ ਨਾਲ ਦੇਖੋ ਜਿਹੜਾ ਦੇਖੋ ਜਿਹੜਾ ਟੂਰਿਸਟ ਹੈ ਉਹ ਕਸ਼ਮੀਰ ਨਹੀਂ ਜਾਏਗਾ, ਟੂਰਿਸਟ ਸਵਿਟਜ਼ਰਲੈਂਡ ਚਲਾ ਜਾਏਗਾ।
ਹੂੰ ਗੁਰਪਤਵੰਤ ਸਿੰਘ ਪੰਨੂ ਬਾਰੇ, ਜੋ ਸਟੈਂਪਾਂ ਲਵਾਉਂਦਾ ਹੈ ਖਾਲਿਸਤਾਨ ਦੇ ਪੋਸਟਰਾਂ ਤੇ, ਲੋਕੀ ਉੱਥੇ ਬਾਹਰ ਆਏ ਨੇ, ਕਹਿੰਦੇ ਕਿ ਸਾਡੇ ਕੋਲ ਝੰਡੇ ਚੜਾਏ ਗਏ ਉੱਥੇ, ਉਹਨਾਂ ਨੇ ਪੈਸੇ ਨਹੀਂ ਦਿੱਤੇ, ਸਾਡੇ ਫੋਨ ਨਹੀਂ ਚੁੱਕੇ। ਪੰਜਾਬ ਦੇ ਵਿੱਚ ਲੋਕੀ ਸੋਸ਼ਲ ਮੀਡੀਆ ਤੇ ਆਮ ਵੀਡੀਓ ਵੀ ਪਾ ਰਹੇ ਨੇ, ਫੋਨ ਵੀ ਨਹੀਂ ਚੁੱਕਦੇ ਉਹਨਾਂ ਦਾ।
ਮੈਂ ਉਹਦੇ ਫਰਾਡ ਆਦਮੀ ਹੈ।
ਹੂੰ
ਇੱਥੇ ਉਹਨਾਂ ਨੇ ਆਪਣੀ ਦੁਕਾਨਾਂ ਚਲਾਈਆਂ ਹੋਈਆਂ ਨੇ ਔਰ ਲੋਕਾਂ ਨੇ ਉਹਨਾਂ ਦਾ ਸਾਫ਼ ਵੇਖ ਲਿਆ ਚਿਹਰਾ ਵੀ ਕੀ ਹੈ।
ਹੂੰ
ਇੱਥੇ ਹੁਣ ਜਿਹੜੇ ਬਿਲਕੁਲ ਇੱਥੇ ਜਦੋਂ ਦਾ ਟਰੰਪ ਐਡਮਿਨਿਸਟ੍ਰੇਸ਼ਨ ਆਈ ਹੈ ਔਰ ਹੁਣ ਪਿੱਛੇ ਹੀ ਹਰਬੀਰ ਸਿੰਘ ਹਰਪ੍ਰੀਤ ਸਿੰਘ ਨੂੰ ਅਰੈਸਟ ਕੀਤਾ ਗਿਆ ਔਰ ਸਾਫ਼ ਹੋ ਗਿਆ ਕਿ ਹੁਣ ਇਹਨਾਂ ਦੀ ਚੂੜੀਆਂ ਜਿਹੜੀਆਂ ਨੇ ਉਹ ਕੱਸੀਆਂ ਜਾ ਰਹੀਆਂ।
ਹੂੰ ਨੰਗਾ ਹੋ ਗਿਆ। ਹੂੰ ਹਰਪ੍ਰੀਤ ਸਿੰਘ। ਹੂੰ ਹੂੰ ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਦੇਸ਼ ਵਿਦੇਸ਼ ਦੇ ਮੁੱਦਿਆਂ ਦੇ ਵਿੱਚ ਤੁਹਾਡਾ ਵੀਕਲੀ ਸਵਾਗਤ ਹੈ। ਹਰ ਵੀਕ ਦੀ ਤਰ੍ਹਾਂ ਅੱਜ ਮੇਰੇ ਨਾਲ ਨੇ ਪੋਲੀਟੀਕਲ ਐਨਾਲਿਸਟ ਡਾਕਟਰ ਜਸਦੀਪ ਜੀ। ਡਾਕਟਰ ਜਸਦੀਪ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਪੰਜਾਬ ਟੁਡੇ ਦੇ ਵਿੱਚ।
Thank you Varinder ਜੀ, ਔਰ ਪੰਜਾਬ ਟੁਡੇ ਵੇਖਣ ਵਾਲੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ।
ਡਾਕਟਰ ਜਸਦੀਪ ਜੀ, ਪੰਜਾਬ ਦਾ ਮਾਹੌਲ ਹੋਵੇ, ਭਾਵੇਂ ਦੇਸ਼ ਦਾ ਹੋਵੇ, ਭਾਵੇਂ ਵਿਦੇਸ਼ ਦਾ ਹੋਵੇ, ਇਸ ਟਾਈਮ ਜੰਮੂ ਕਸ਼ਮੀਰ ਦਾ ਮਾਹੌਲ ਬਹੁਤ ਗਰਮ ਹੈ, ਟੈਂਸ ਹੈ ਮਾਹੌਲ, ਲੋਕ ਬਹੁਤ ਘਬਰਾਏ ਹੋਏ ਨੇ। ਉਧਰ ਪਾਕਿਸਤਾਨ ਦੀ ਆਵਾਮ ਵੀ ਘਬਰਾਈ ਹੋਈ ਹੈ। ਇਹ ਕਿੱਧਰ ਲੋਕ ਜਾ ਰਹੇ ਨੇ? ਅੱਤਵਾਦ ਦਾ ਰੁਖ ਫੜ ਲਿਆ ਲੋਕਾਂ ਨੇ, ਕੀ ਕਹੋਗੇ ਉਹਦੇ ਬਾਰੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਜੋ ਕਸ਼ਮੀਰ ਵਿੱਚ ਹੋਇਆ ਹੈ, ਜੋ ਆਤੰਕਵਾਦ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ, ਅਸੀਂ ਉਹਨੂੰ ਪੂਰੀ ਤਰ੍ਹਾਂ ਕੰਡੈਮ ਕਰਦੇ ਹਾਂ।
ਜੀ
ਮੇਰੀ ਸੰਸਥਾ ਸਿੱਖਸ ਆਫ ਅਮਰੀਕਾ ਨੇ ਉਹਨੂੰ ਕੰਡੈਮ ਕੀਤਾ ਹੈ ਔਰ ਸਾਡੀ ਇਸ ਵੇਲੇ ਜਿਹੜੀਆਂ ਭਾਵਨਾਵਾਂ ਨੇ, ਸਾਡੀਆਂ ਜਿਹੜੀਆਂ ਅਰਦਾਸਾਂ ਨੇ, ਉਹ ਜਿਹੜੇ ਪਰਿਵਾਰਾਂ ਨੇ ਉੱਥੇ ਆਪਣੇ ਜਿਹੜਾ ਲਾਸ ਹੋਇਆ, ਜਾਨਾਂ ਗਈਆਂ ਨੇ, ਉਹਨਾਂ ਦੇ ਨਾਲ ਨੇ ਔਰ ਬਹੁਤ ਹੀ ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ ਔਰ ਅਸੀਂ ਇਹੀ ਅਰਦਾਸ ਹੈ ਵਾਹਿਗੁਰੂ ਵਾਸਤੇ ਕਿ ਇੱਥੇ ਪੀਸ ਆਏ, ਇੱਥੇ ਲੋਕਾਂ ਨੂੰ ਕਸ਼ਮੀਰ ਵਿੱਚ ਇੱਕ ਵਾਰੀ ਫਿਰ ਤੋਂ ਉੱਥੇ ਜਿਹੜੇ ਇਫੈਕਟਡ ਨੇ ਉਹਨਾਂ ਨੂੰ ਵਾਹਿਗੁਰੂ ਉਹਨਾਂ ਦੀ ਅੱਗੇ ਹੱਥ ਫੜੇ ਔਰ ਪੀਸ ਔਰ ਪਿਆਰ ਦਾ ਮਾਹੌਲ ਇੱਕ ਵਾਰੀ ਫਿਰ ਬਣੇ।
ਬਿਲਕੁਲ। ਜੀ। ਜੀ ਹੂੰ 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 ਜੀ ਹੂੰ ਜੀ ਡਾਕਟਰ ਜਸਦੀਪ ਜੀ, ਪਾਕਿਸਤਾਨ ਦੇ ਕੋਲ ਇੰਨਾ ਪੈਸਾ, ਇੰਨਾ ਮੈਨ ਪਾਵਰ ਹੈਗੀ ਹੈ ਕਿ ਲੜਾਈ ਲੱਗਣ ਯੋਗ ਜੋ ਅੱਜ ਗੱਲ ਪਹੁੰਚ ਗਈ ਉੱਥੇ, ਕਿ ਸਰਕਾਰ ਇਨਵੋਲਵ ਹੋ ਸਕਦੀ ਹੈ ਚੀਜ਼ਾਂ ਦੇ ਵਿੱਚ?
ਜੀ ਦੇਖੋ, ਲੜਾਈ ਲੜਨ ਨੂੰ ਜੇ ਅੱਜ ਲੜਾਈ ਹੁੰਦੀ ਹੈ ਤੇ ਇੱਕ ਦੇਸ਼ ਜਿਹੜਾ ਪਹਿਲਾਂ ਹੀ ਉਹਦੇ ਕੋਲ ਕੁਝ ਨਹੀਂ ਹੈ, ਭੁੱਖਾ ਨੰਗਾ ਹੈ, ਉਹਦੇ ਵਾਸਤੇ ਤੇ ਕੋਈ ਜ਼ਿਆਦਾ ਨੁਕਸਾਨ ਹੋਣਾ ਨਹੀਂ।
ਜੀ ਹੂੰ ਕਿ ਲੜਾਈ ਲੱਗ ਕੇ ਬੈਨੀਫਿਟ ਹੈ?
ਲੜਾਈ ਲੱਗ ਕੇ ਵੀ ਕੋਈ ਬੈਨੀਫਿਟ ਨਹੀਂ, ਨਾ ਵੀ ਹੋਏ ਤਾਂ ਵੀ ਕੋਈ ਬੈਨੀਫਿਟ ਨਹੀਂ। ਹਾਂ, ਪਰ ਇਹ ਉਹਨਾਂ ਦਾ ਜਿਹੜਾ ਇੰਟਰਨਲ ਪਾਕਿਸਤਾਨ ਦੀ ਇਸ ਵੇਲੇ ਪੋਲਿਟਿਕਸ ਚੱਲ ਰਹੀ ਸੀ, ਜਿਹੜਾ ਉਹਨਾਂ ਦੇ ਬਲੋਚਿਸਤਾਨ ਵਿੱਚ ਚੱਲ ਰਿਹਾ ਸੀ, ਜਿਹੜਾ ਪੀਟੀਆਈ ਵੱਲੋਂ ਉੱਥੇ ਰੋਜ਼ ਪ੍ਰੋਟੈਸਟ ਕੀਤੇ ਜਾ ਰਹੇ ਸੀ, ਇਹ ਲੋਕਾਂ ਦਾ ਧਿਆਨ ਹੈ ਉਧਰੋਂ ਹਟਾ ਕੇ ਤੇ ਇਸ ਪਾਸੇ ਲੱਗ ਜਾਏਗਾ।
ਹੂੰ ਡਿਵਰਟ ਹੋ ਹੂੰ ਡਿਵਰਟ ਹੋ ਗਿਆ।
ਡਿਵਰਟ ਡਿਵਰਟ ਬਿਲਕੁਲ ਹੋ ਗਿਆ ਔਰ ਇਸ ਪਾਸੇ ਡਿਵਰਟ ਹੋ ਜਾਏਗਾ।
ਹੂੰ
ਔਰ ਜਿਹੜਾ ਅੱਗੇ ਦੇਸ਼ ਜਿਹਦੇ ਕੋਲ ਆਲਰੇਡੀ ਇੰਟਰਨੈਸ਼ਨਲ ਲੈਵਲ ਤੇ ਉਹਦੀ ਇਸ ਵੇਲੇ ਕੋਈ ਖਾਸ ਵਕਤ ਹੈ ਨਹੀਂ ਔਰ ਇੰਟਰਨੈਸ਼ਨਲ ਲੈਵਲ ਤੇ ਛੱਡ ਕੇ ਇਕਨੋਮਿਕਲੀ ਬਹੁਤ ਹੀ ਬੁਰੀ ਹਾਲਾਤ ਵਿੱਚ ਹੈ, ਤੇ ਉਹਨੂੰ ਵਾਰ ਹੋਏ ਜਾਂ ਨਾ ਹੋਏ ਉਹਨੂੰ ਕੋਈ ਫਰਕ ਨਹੀਂ ਪੈਂਦਾ।
ਜੀ ਹੂੰ ਜੀ
ਉਹ ਕਹਿੰਦੇ ਨਾ ਕਿ ਇਹ ਲੜਾਈਆਂ ਤੇ ਉਹਨੂੰ ਉਹਨੂੰ ਫਰਕ ਪੈਂਦਾ ਜਿਹੜਾ ਕੋਈ ਸਰਮਾਇਆਦਾਰ ਹੋਏ, ਜਿਹਦੀ ਕੋਈ ਪਿੱਛੇ ਕੋਈ ਲੂਜ਼ ਕਰਨ ਵਾਲਾ ਹੋਏ, ਕੋਈ ਚੀਜ਼ ਹੋਏ ਜਿਹਦੇ ਕਰਕੇ ਜਿਹਦਾ ਉਹਨੂੰ ਨੁਕਸਾਨ ਹੋਏਗਾ।
ਹੂੰ ਹੂੰ ਹੂੰ
ਪਾਕਿਸਤਾਨ ਕੋਲ ਤੇ ਇਸ ਵੇਲੇ ਐਸੀ ਕੋਈ ਚੀਜ਼ ਹੀ ਨਹੀਂ ਹੈ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਡਾਕਟਰ ਜਸਦੀਪ ਜੀ, ਤੁਸੀਂ ਇੱਕ ਪੋਲੀਟੀਕਲ ਐਨਾਲਿਸਟ ਹੋ। ਸਿੰਧੂ ਨਦੀ ਨਦੀ ਜੋ ਵਗਦੀ ਹੈ, ਉਹ ਇੰਡੀਅਨ ਗਵਰਨਮੈਂਟ ਨੇ ਉਹ ਬੰਦ ਕਰਤੀ ਹੈ ਇਸ ਟਾਈਮ, ਕਿ ਦੋ ਤਿੰਨ ਦਿਨ ਬਾਅਦ ਪਾਣੀ ਦੀ ਹਾਹਾਕਾਰ ਮਚੇਗੀ ਉੱਥੇ ਪਾਕਿਸਤਾਨ ਦੇ ਵਿੱਚ, ਆਵਾਮ ਰੋਡਾਂ ਤੇ ਉਤਰ ਆਏਗੀ।
ਦੇਖੋ, ਇਹ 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 ਬਹੁਤ ਹੀ ਇੱਕ significant step Government of India ਨੇ ਲਿਆ ਹੈ ਔਰ ਲੈਣਾ ਬਣਦਾ ਵੀ ਸੀ, ਕਿਉਂਕਿ ਇੰਡੀਆ ਦੇ ਅੰਦਰ ਆਵਾਮ ਨੇ ਜਦੋਂ ਇਹ ਕਤਲੇਆਮ ਵੇਖਿਆ, ਜਦੋਂ ਇਹ ਵੇਖਿਆ ਹੈ ਕਿ ਲੋਕਾਂ ਨੂੰ ਪੁੱਛ ਕੇ ਵੀ ਤੁਸੀਂ ਹਿੰਦੂ ਹੋ ਕਿ ਮੁਸਲਮਾਨ ਹੋ, ਜੇ ਉਹਨਾਂ ਨੇ ਕਿਹਾ ਹਿੰਦੂ ਹੈ ਤੇ ਗੋਲੀ ਮਾਰਤੀ ਗਈ।
ਹੂੰ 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 ਹੂੰ
ਔਰ ਹਫਤਾ ਪਹਿਲੇ ਹੀ ਪਾਕਿਸਤਾਨ ਦੇ ਜਿਹੜੇ chief army chief of staff ਨੇ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਅਸੀਂ ਹਿੰਦੂਆਂ ਨਾਲ ਨਹੀਂ ਰਹਿ ਸਕਦੇ ਔਰ ਇਸ ਕਰਕੇ ਟੂ ਨੇਸ਼ਨ ਥਿਉਰੀ ਬਣੀ ਸੀ।
ਹੂੰ ਜੀ।
ਇਹ ਸਾਰਾ ਹੁਣ ਕੋਰਿਲੇਟ ਹੋ ਰਿਹਾ ਹੈ।
ਹੂੰ
ਪਾਕਿਸਤਾਨ ਦਾ ਹੱਥ ਹੈ ਜਾਂ ਨਹੀਂ ਹੈ, ਇਹ ਤੇ ਹਾਲੇ ਤੱਕ ਨਹੀਂ ਪ੍ਰੂਫ ਹੋਇਆ, ਪਰ ਇਹ ਸਰਕਮਸਟੈਂਸ਼ੀਅਲ ਐਵੀਡੈਂਸ ਜਿਹੜੇ ਨੇ, ਇਹ ਹੁਣ ਦੁਨੀਆ ਜੋੜ ਰਹੀ ਹੈ ਕਿ ਇਹਨਾਂ ਨੇ ਇਹ ਹਫਤਾ ਪਹਿਲੇ ਕਿਹਾ, ਹਫਤਾ ਬਾਅਦ ਇਹ ਹੋ ਗਿਆ, ਤੇ ਉਹ ਇਸ਼ਾਰੇ ਸਾਰੇ ਉੱਧਰ ਜਾ ਰਹੇ ਨੇ।
ਹੂੰ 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 ਬਿਲਕੁਲ।
ਔਰ ਮੈਂ ਸਮਝਦਾ ਕਿ ਪਾਕਿਸਤਾਨ ਨੂੰ ਇੱਕ ਰਿਸਪੌਂਸਿਬਲ ਨੇਸ਼ਨ ਦੀ ਤਰ੍ਹਾਂ ਜਦੋਂ ਇਹ ਹਾਲਾਤ, ਜਦੋਂ ਇਹ ਹੋਇਆ ਇਨਸੀਡੈਂਟ, ਉਹਨਾਂ ਨੂੰ ਉਸੇ ਵੇਲੇ ਇਹਨੂੰ ਕੰਡੈਮ ਕਰਨਾ ਚਾਹੀਦਾ ਸੀ ਹਾਈਐਸਟ ਲੈਵਲ ਤੋਂ।
ਹੂੰ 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 ਹੂੰ
ਸ਼ਬਾਜ਼ ਸ਼ਰੀਫ ਦੀ ਇੱਕ ਫੋਨ ਕਾਲ ਜਾਣੀ ਚਾਹੀਦੀ ਸੀ ਪ੍ਰਧਾਨ ਮੰਤਰੀ ਮੋਦੀ ਨੂੰ ਕਿ ਇਹ ਜੋ ਵੀ ਹੋਇਆ, ਅਸੀਂ ਇਹਨੂੰ ਕੰਡੈਮ ਕਰਦੇ ਹਾਂ ਔਰ ਜੇ ਇੱਧਰ ਕਿਧਰੇ ਵੀ ਤੁਹਾਡੀ ਇਨਵੈਸਟੀਗੇਸ਼ਨ ਆਂਦੀ ਹੈ ਕਿ ਪਾਕਿਸਤਾਨ ਦਾ ਇੱਧਰ ਕਿਧਰੇ ਕੋਈ ਹੱਥ ਹੈ ਜਾਂ ਸਾਡੀ ਕਿਸੇ ਏਜੰਸੀ ਨੇ ਕਰਵਾਇਆ, ਅਸੀਂ ਪੂਰੀ ਤਰ੍ਹਾਂ ਮਿਲ ਕੇ ਇਹਨੂੰ ਇਨਵੈਸਟੀਗੇਟ ਕਰਾਂਗੇ ਤੁਹਾਡੇ ਨਾਲ।
ਹੂੰ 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 ਹੂੰ
ਪਰ ਇਵੇਂ ਨਹੀਂ ਹੋਇਆ ਔਰ ਉਹਨਾਂ ਨੇ ਬਿਲਕੁਲ ਇੱਕ ਜਿਵੇਂ ਇੱਕ ਬੜਾ ਹੀ ਮਿਨੀਮਮ ਜਿਹਾ, ਬੈਲੈਂਸਡ ਜਿਹਾ ਸਟੇਟਮੈਂਟ ਦਿੱਤੀ, ਜਿਹੜੇ ਕਿ ਸ਼ੱਕ ਹੋਰ ਵਧਾਉਂਦਾ ਹੈ।
ਪਾਕ ਜੀ। ਹੂੰ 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 ਡਿਪਲੋਮੈਟ ਨੇ ਜੋ ਮੈਸੇਜ ਪਾਇਆ ਸੋਸ਼ਲ ਮੀਡੀਆ ਤੇ, ਉਸੇ ਟਾਈਮ ਪਾਇਆ, ਲੇਕਿਨ ਕਹਿੰਦੇ ਕਿ ਪਾਕਿਸਤਾਨ ਦੀ ਗਵਰਨਮੈਂਟ ਦੇ ਹੱਥ ਕੁਝ ਨਹੀਂ ਹੈ, ਜੋ ਹੈ ਉੱਥੇ ਦੀ ਮਿਲਟਰੀ ਰਾਜ ਹੈ।
ਭਾਵੇਂ ਮਿਲਟਰੀ ਰਾਜ ਹੋਏ ਜਾਂ ਪਾਕਿਸਤਾਨ ਦੀ ਸ਼ਬਾਜ਼ ਸ਼ਰੀਫ ਹੋਣ ਜਾਂ ਮੁਨੀਰ ਸਾਹਿਬ ਹੋਣ, ਇਹਨਾਂ ਨੂੰ ਕੁਝ ਨਾ ਕੁਝ ਜਿਹੜਾ ਹੈ ਇਹ ਥੋੜਾ ਜਿਹਾ ਆਪਣੇ ਆਪ ਨੂੰ, ਜੇ ਜੇ ਇਹ ਨਹੀਂ ਇਨਵੋਲਵ ਤੇ ਫਿਰ ਇਹਨਾਂ ਨੂੰ ਇਹਨੂੰ ਕੰਡੈਮ ਵੀ ਕਰਨਾ ਚਾਹੀਦਾ ਸੀ ਔਰ ਇੰਡੀਆ ਨਾਲ ਕੋਆਪਰੇਟ ਵੀ ਕਰਨਾ ਚਾਹੀਦਾ ਸੀ, ਕਿਉਂਕਿ ਇਹ ਬਹੁਤ ਵੱਡਾ ਇਨਸੀਡੈਂਟ ਹੈ।
ਹੂੰ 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 ਬਿਲਕੁਲ। ਹੂੰ
ਛੱਬੀ ਲੋਕ ਜਿਹੜੇ ਨੇ ਇਹਦੇ ਚ ਆਪਣੀ ਜਾਨ ਖੋ ਬੈਠੇ ਨੇ ਔਰ ਟੂਰਿਸਟ ਸਨ ਔਰ ਬੜੀ ਹੀ ਦਰਦਨਾਕ ਤਸਵੀਰਾਂ ਆ ਰਹੀਆਂ ਨੇ।
ਬਿਲਕੁਲ। ਹੂੰ
ਔਰ ਭਾਰਤ ਵਿੱਚ ਜਿਹੜਾ ਇਹਦਾ ਰਿਐਕਸ਼ਨ ਹੋ ਰਿਹਾ, ਜਿਹੜਾ ਲੋਕਾਂ ਵਿੱਚ ਗੁੱਸਾ ਆ ਰਿਹਾ, ਉਹ ਬਿਲਕੁਲ ਜੇ ਹੁਣ ਇੰਡੀਆ ਦੀ ਗਵਰਨਮੈਂਟ ਐਕਟ ਨਾ ਕਰੇ ਤੇ ਇਹ ਤੇ ਉਹਨਾਂ ਦੇ ਖਿਲਾਫ ਹੀ ਗੁੱਸਾ ਜਾ ਸਕਦਾ ਹੈ।
ਹੂੰ ਹੂੰ
ਤੇ ਇਸ ਵੇਲੇ ਇਹ ਬਹੁਤ ਹੀ ਟੈਂਸ ਸਿਚੁਏਸ਼ਨ ਹੈ ਔਰ ਅਨਫੋਰਚੂਨੇਟਲੀ ਪਾਕਿਸਤਾਨ ਦੀ ਐਡਮਿਨਿਸਟ੍ਰੇਸ਼ਨ ਨੇ, ਪਾਕਿਸਤਾਨ ਦੀ ਗਵਰਨਮੈਂਟ ਨੇ ਇਹਨੂੰ ਉਸ ਤਰੀਕੇ ਨਾਲ ਨਹੀਂ ਹੈਂਡਲ ਕੀਤਾ ਜਿਹਦੇ ਨਾਲ ਕਰਨਾ ਚਾਹੀਦਾ ਸੀ।
ਬਿਲਕੁਲ। ਹੂੰ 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 ਨਰਿੰਦਰ ਮੋਦੀ ਦਾ ਸੁਣਿਆ ਜਾਂਦਾ ਕਿ ਜਦੋਂ ਮਾਰਦਾ ਗੁੱਝੀ ਮਾਰ ਮਾਰਦਾ, ਭਾਵੇਂ ਪਾਕਿਸਤਾਨ ਦੀ ਗੱਲ, ਸਟ੍ਰਾਈਕ ਦੀ, ਸਰਜਰੀ ਸਟ੍ਰਾਈਕ ਦੀ ਗੱਲ ਕਰ ਲਈਏ, ਕੁਝ ਪਲਾਨ ਇਹਨਾਂ ਦਾ ਚੱਲ ਰਿਹਾ ਕਿ ਲੜਾਈ ਆਮਣੇ ਸਾਹਮਣੇ ਹੋਏਗੀ ਕਿ ਸਟ੍ਰਾਈਕ ਹੀ ਹੋਏਗੀ ਕੋਈ?
ਦੇਖੋ, ਅੱਜ ਕੱਲ੍ਹ ਉਹ ਜ਼ਮਾਨਾ ਨਹੀਂ ਰਿਹਾ ਕਿ ਲੜਾਈ ਆਮਨੇ ਸਾਹਮਣੇ ਦੀ ਹੋਏ ਔਰ ਮੈਂ ਨਹੀਂ ਸਮਝਦਾ ਕਿ ਲੜਾਈਆਂ ਅੱਜ ਕੱਲ੍ਹ ਕਿਸੇ ਵੀ ਮੁਲਕ ਵਾਸਤੇ ਅੱਛੀ ਗੱਲ ਹੈ, ਖਾਸ ਕਰ ਪਾਕਿਸਤਾਨ ਦੀ ਇਕਨੋਮੀ ਦੇ ਹਾਲਾਤ ਵੇਖ ਕੇ ਉਹਨਾਂ ਵਾਸਤੇ ਤੇ ਬਿਲਕੁਲ ਸੂਟ ਨਹੀਂ ਕਰਦੀ।
ਹੂੰ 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 ਨਹੀਂ।
ਔਰ ਭਾਰਤ ਵੀ ਹੁਣ ਹੀ ਹੀ ਥੋੜੀ ਇਕਨੋਮੀ ਠੀਕ ਹੋਈ ਹੈ ਔਰ ਚਾਈਨਾ ਵਰਗੇ ਵੱਡੇ ਮੁਲਕ ਜਿਹੜੇ ਨੇ, ਉਹ ਵੀ ਲੜਾਈ ਦੀ ਰਾਹ 'ਚ ਨਹੀਂ ਜਾਂਦੇ, ਕਿਉਂਕਿ ਇਕਨੋਮਿਕਲੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ।
ਬਿਲਕੁਲ। ਹੂੰ ਹੂੰ ਬਿਲਕੁਲ।
ਜਿਹੜੀ ਵਰਲਡ ਦੀਆਂ ਲੜਾਈਆਂ ਨੇ, ਇਹ ਮੁਲਕ ਅਮਰੀਕਾ ਜੇ ਸਹਿ ਜਾਂਦੇ ਨੇ, ਜਿਨ੍ਹਾਂ ਦੀ ਇਕਨੋਮੀਜ਼ ਚਲਦੀਆਂ ਹੀ ਵਾਰ ਦੇ ਉੱਪਰ ਨੇ।
ਹੂੰ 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 ਬਿਲਕੁਲ।
ਪਰ ਵਾਰ ਕਿਸੇ ਵੀ ਗੱਲ ਦਾ ਹੱਲ ਨਹੀਂ ਹੈ ਔਰ ਮੈਂ ਸਮਝਦਾ ਕਿ ਬਹੁਤ ਹੀ ਇੱਕ ਅਗੇਨ ਪਾਕਿਸਤਾਨ ਨੂੰ ਇਸ ਵੇਲੇ ਬੜੀ ਸੂਝ-ਬੂਝ ਨਾਲ ਗੱਲ ਕਰਨੀ ਚਾਹੀਦੀ ਹੈ ਔਰ ਉਹਨਾਂ ਨੂੰ ਇਸ ਇਹਦਾ ਕੰਡੈਮ ਕਰਨਾ ਚਾਹੀਦਾ ਔਰ ਭਾਰਤ ਨਾਲ ਕੋਆਪਰੇਟ ਕਰਨਾ ਚਾਹੀਦਾ।
ਹੂੰ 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 ਡਾਕਟਰ ਜਸਦੀਪ ਜੀ, ਜਿਹੜੇ ਜਿੱਥੇ ਪਾਰਕ ਸੀ, ਜਿੱਥੇ ਹੈਪਨ ਹੋਇਆ, ਜਿੱਥੇ ਲੜਾਈ ਇਹ ਹੋਈ ਹੈ, ਜੋ ਸ਼ਹੀਦ ਕੀਤੇ ਗਏ ਭਾਰਤੀਏ, ਉਹਦੇ ਕੋਲੋਂ ਸੱਤਰ ਕਿਲੋਮੀਟਰ, ਪੰਜਾਹ ਕਿਲੋਮੀਟਰ ਦੇ ਉੱਤੇ ਪਾਕਿਸਤਾਨ ਦਾ ਬਾਰਡਰ ਹੈ, ਗੋਲੀ ਚਲਾਤੀ, ਮਾਰ ਦਿੱਤੇ। ਉਹ ਕਿਤੇ ਨਾ ਕਿਤੇ ਲੁਕੇ ਹੋਣੇ, ਡਾਇਰੈਕਟ ਬਾਰਡਰ ਨਾਲ ਤੇ ਨਹੀਂ ਭੱਜ ਸਕਦੇ। ਕੁਛ ਨਾ ਕੁਛ ਲੋਕੀ ਪਿੰਡ ਦੇ ਵੀ ਨਾਲ ਇਨਵੋਲਵ ਹੋਣਗੇ, ਲੋਕੀ ਪਿੰਡਾਂ ਤੇ।
ਬਿਲਕੁਲ ਹੁੰਦੇ ਨੇ ਔਰ ਇਹ ਇਹੀ ਉੱਥੇ ਜਿਹੜਾ ਬਿਆਨ ਆਏ ਨੇ ਰਾਜਨਾਥ ਸਿੰਘ ਦੇ ਜਾਂ ਹੋਰ ਲੋਕਾਂ ਦੇ ਜਾਂ ਮਿਨਿਸਟਰੀ ਦੇ, ਉਹ ਇਹੀ ਆਏ ਸਨ ਸ਼ੁਰੂ ਸ਼ੁਰੂ ਵਿੱਚ ਕਿ ਅਸੀਂ ਜਿਹੜੇ ਲੋਕਲ ਉਹਨਾਂ ਨੂੰ ਸ਼ੈਲਟਰ ਦਿੰਦੇ ਨੇ, ਉਹਨਾਂ ਨਾਲ ਵੀ ਇਨਵੈਸਟੀਗੇਟ ਕਰ ਰਹੇ ਹਾਂ ਔਰ ਬੜੀਆਂ ਅਰੈਸਟ ਹੋ ਗਈਆਂ ਨੇ, ਐਨਕਾਊਂਟਰ ਵੀ ਹੋ ਰਹੇ ਨੇ ਕਸ਼ਮੀਰ 'ਚ, ਤੁਸੀਂ ਵੇਖ ਰਹੇ ਹੋ।
ਹੂੰ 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 ਹੂੰ
ਔਰ ਇਹ ਬੜੇ ਹੀ ਪਲਾਨਡ ਤਰੀਕੇ ਨਾਲ ਹੋਇਆ, ਕਿਉਂਕਿ ਜੋ ਰਿਪੋਰਟਸ ਆ ਰਹੀਆਂ ਨੇ, ਕੋਈ ਦੋ ਹਫ਼ਤੇ ਪਹਿਲੇ ਬਾਰਡਰ ਤੇ ਸੀਜ਼ ਫਾਇਰ ਦਾ ਵੀ ਵਾਇਲੇਸ਼ਨ ਹੋਈ ਸੀ, ਜਦੋਂ ਪਾਕਿਸਤਾਨ ਵੱਲੋਂ ਗੋਲੇ ਚਲਾਤੇ ਗਏ ਸੀ ਔਰ ਤੋਪਾਂ ਚੱਲ ਗਈਆਂ ਸੀ ਭਾਰਤ ਵੱਲੋਂ।
ਹੂੰ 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 ਜੀ ਹੂੰ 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 ਹੂੰ
ਔਰ ਉਸੇ ਕੀਓਸ ਵਿੱਚ ਜਦੋਂ ਇਹ ਸੀਜ਼ ਫਾਇਰ ਹੁੰਦਾ ਹੈ, ਵਾਇਲੇਸ਼ਨ ਹੁੰਦੀ ਹੈ, ਉਸੇ ਰੋਲੇ ਗੋਲੇ 'ਚ ਹੀ ਇਨਫਿਲਟ੍ਰੇਸ਼ਨ ਹੋ ਜਾਂਦੀ ਹੈ।
ਬਿਲਕੁਲ।
ਤੇ ਇਹੀ ਸਮਝਿਆ ਜਾ ਰਿਹਾ ਕਿ ਦੋ ਹਫ਼ਤੇ ਪਹਿਲੇ ਇਨਫਿਲਟ੍ਰੇਸ਼ਨ ਹੋਈ ਸੀ ਔਰ ਜਿਹੜਾ ਉਹ ਇਲਾਕਾ ਹੈ, ਉਹ ਕੋਈ ਬਿਲਕੁਲ ਇੰਨਾ ਆਸਾਨ ਇਲਾਕਾ ਨਹੀਂ ਹੈ, ਪਹਾੜੀ ਇਲਾਕਾ ਹੈ, ਸੰਘਣਾ ਜੰਗਲ ਹੈ ਔਰ ਔਰ ਬਾਰਡਰ ਜਿਹੜੇ ਨੇ ਉਹ ਵੀ ਪੂਰੇ, ਜਿਸ ਤਰ੍ਹਾਂ ਪੰਜਾਬ ਦਾ ਬਾਰਡਰ ਤਾਰਾਂ ਲੱਗੀਆਂ ਨੇ, ਉੱਥੇ ਦਾ ਬਾਰਡਰ ਵੀ ਇਸ ਤਰ੍ਹਾਂ ਪੂਰਾ ਤਾਰਾਂ ਵਾਲਾ ਨਹੀਂ ਹੈ ਔਰ ਹਿੱਲੀ ਏਰੀਆ ਹੈ ਔਰ ਔਰ ਬਿਲਕੁਲ ਉੱਧਰ ਵੀ ਉਹੀ ਜ਼ਬਾਨ ਬੋਲੀ ਜਾਂਦੀ, ਇੱਧਰ ਵੀ ਉਹੀ ਜ਼ਬਾਨ ਬੋਲੀ ਜਾਂਦੀ।
ਹੂੰ ਸੰਘਣਾ ਸੰਘਣਾ ਜੰਗਲ ਹੈ। ਹੂੰ ਹੂੰ ਹਿੱਲ ਏਰੀਆ। ਹੂੰ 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 ਹੂੰ
ਤੇ ਕਈ ਵਾਰੀ ਇਹ ਬਿਲਕੁਲ ਲੋਕਲਸ ਦੀ ਵੀ ਇਹਦੇ ਵਿੱਚ ਜ਼ਰੂਰ ਸਿੰਪਥਾਈਜ਼ਰਸ ਹੁੰਦੇ ਨੇ, ਜਿਹੜੇ ਲੋਕਲ ਵੀ ਇਨਵੋਲਵ ਹੁੰਦੇ ਨੇ, ਜਿਨ੍ਹਾਂ ਨੂੰ ਕਿ ਉਹ ਕਹਿੰਦੇ ਨੇ ਵੀ ਸਾਡੇ ਐਸੈਟਸ ਨੇ ਜਾਂ ਸਲੀਪਰ ਸੈਲਸ ਨੇ।
ਇਨਵੋਲਵਮੈਂਟ ਹੋਏਗੀ। ਹੂੰ ਜੀ ਹੂੰ ਬਿਲਕੁਲ।
ਸੋ ਇਹ ਇਹ ਕਈ ਚੀਜ਼ਾਂ ਨੇ ਜਿਹੜੀਆਂ ਇਨਵੈਸਟੀਗੇਸ਼ਨ ਵਿੱਚ ਅੱਗੇ ਆਉਣਗੀਆਂ।
ਬਿਲਕੁਲ। ਡਾਕਟਰ ਜਸਦੀਪ ਜੀ, ਕਿ ਪਾਕਿਸਤਾਨ ਦੇ ਹਾਲਾਤ ਤੇ ਅੱਗੇ ਖਰਾਬ ਸੀ, ਬਾਰਡਰ ਬੰਦ ਹੋ ਗਿਆ, ਜੋ ਇੱਥੋਂ ਪੰਜਾਬ ਤੋਂ ਜਾਂ ਇੰਡੀਆ ਤੋਂ, ਭਾਰਤ ਤੋਂ ਪਾਕਿਸਤਾਨ ਜਾਂਦਾ ਸੀ, ਪਾਕਿਸਤਾਨ ਤੋਂ ਪੰਜਾਬ ਇੱਧਰਲੇ ਚੜ੍ਹਦੇ ਪੰਜਾਬ ਜਾਂ ਲਹਿੰਦੇ ਪੰਜਾਬ ਆਉਂਦਾ ਸੀ, ਉਹਨਾਂ ਵਾਸਤੇ ਤਾਂ ਮੁਸ਼ਕਲ ਹੋ ਗਈ। ਉਸ ਤੋਂ ਬਾਅਦ ਬਾਰਡਰ ਜਿਹੜੇ ਤੀਹ ਬੰਦੇ, ਉਹਨਾਂ ਨੇ ਕਿਹਾ ਕਿ ਤੀਹ ਉੱਥੇ ਰੁਕਣਗੇ ਇੰਡੀਆ ਦੇ ਵਿੱਚ ਡਿਪਲੋਮੈਟ, ਉਧਰੋਂ ਵੀ ਡਿਪਲੋਮੈਟ ਕੱਢ ਦਿੱਤੇ। ਅਸਰ ਤੇ ਮਿਲੇਗਾ, ਦੋਨੇ ਪਾਸੇ ਦੇਖਣ ਨੂੰ ਮਿਲੇਗਾ।
ਦੇਖੋ, ਇਹਦਾ ਜ਼ਿਆਦਾ ਨੁਕਸਾਨ ਪਾਕਿਸਤਾਨ ਨੂੰ, ਇਹਦਾ ਭਾਰਤ ਨੂੰ ਕੋਈ ਨੁਕਸਾਨ ਨਹੀਂ ਹੈ।
ਭਾਰਤ ਨੂੰ ਨਹੀਂ ਹੈਗਾ। ਹੂੰ
ਪਾਕਿਸਤਾਨ ਨੂੰ ਪਾਣੀ ਦੀ ਜਿਹੜੀ ਮਾਰ ਪਈ ਹੈ, ਉਹਨਾਂ ਨੇ ਅੱਜ ਸਿੰਧੂ ਇੰਡਸ ਨਦੀ ਬੰਦ ਕਰਤੀ ਜਾਂ ਸਿੰਧੂ ਨਦੀ, ਤੇ ਪਾਕਿਸਤਾਨ ਨੂੰ ਬਹੁਤ ਬੜੀ ਇਹ ਇਹ ਲਾਸ ਹੈ ਉਹਨਾਂ ਦਾ।
ਬਿਲਕੁਲ। ਹੂੰ ਕਿ ਤਿੰਨਾਂ ਦਿਨਾਂ ਦੇ ਤਾਂ ਲੋਕੀ ਰੋਡਾਂ ਤੇ ਆ ਜਾਣਗੇ।
ਆ ਬਿਲਕੁਲ, ਵਾਹਗਾ ਬਾਰਡਰ ਬੰਦ ਕਰਨ ਨਾਲ ਭਾਰਤ ਦਾ ਪਾਕਿਸਤਾਨ ਨਾਲ ਟ੍ਰੇਡ ਕੋਈ ਵੱਡੀ ਗੱਲ ਨਹੀਂ।
ਹੂੰ ਹੂੰ
ਹਾਂ, ਪੰਜਾਬ ਨੂੰ ਥੋੜਾ ਬਹੁਤ ਸਾਨੂੰ ਹੋਏਗਾ, ਬਟ ਉਹ ਇਹਦਾ ਨੁਕਸਾਨ ਦੇਖੋ, ਰਿਟੈਲੀਏਸ਼ਨ।
ਹੂੰ ਹੂੰ ਹੂੰ
ਪਾਕਿਸਤਾਨ ਨੇ ਕਿਹਾ ਜੀ ਉਹਨਾਂ ਕੋਲ ਤੇ ਕੁਝ ਵੀ ਨਹੀਂ ਹੱਥ 'ਚ, ਉਹਨਾਂ ਨੇ ਕਿਹਾ ਜੀ ਅਸੀਂ ਸ਼ਿਮਲਾ ਐਗਰੀਮੈਂਟ ਜਿਹੜਾ ਹੋਇਆ ਸੀ ਉਹ ਅਸੀਂ ਕੈਂਸਲ ਕਰਨ ਲੱਗੇ।
ਹੂੰ ਸ਼ਿਮਲਾ ਐਗਰੀਮੈਂਟ ਹੈ ਕੀ ਸੀ?
ਸ਼ਿਮਲਾ ਐਗਰੀਮੈਂਟ ਤੇ ਆਲਰੇਡੀ ਕੈਂਸਲ ਹੋ ਚੁੱਕਿਆ ਹੈ।
ਹੂੰ
ਸ਼ਿਮਲਾ ਐਗਰੀਮੈਂਟ ਇਹ ਸੀ ਕਿ ਉਸ ਵੇਲੇ ਨੱਬੇ ਹਜ਼ਾਰ ਤੋਂ ਜ਼ਿਆਦਾ ਕੈਦੀ ਭਾਰਤ ਕੋਲ ਸਨ ਪਾਕਿਸਤਾਨ ਦੇ, ਤੇ ਉਹ ਉਹਨਾਂ ਨੇ ਕਿਹਾ ਸੀ ਚਲੋ ਤੁਹਾਡੀ ਕੈਦੀ ਵਾਪਸ ਦਿੱਤੇ।
ਹੂੰ ਹੂੰ ਹੂੰ
ਜਿਹੜੇ ਉਹਨਾਂ ਕੋਲ ਸੀਗੇ ਜ਼ਮੀਨ ਸੀ ਭਾਰਤ ਕੋਲ ਸਿੰਧ ਦੀ, ਕੋਈ ਵੀਹ ਹਜ਼ਾਰ ਸਕੁਅਰ ਕਿਲੋਮੀਟਰ, ਉੱਨੀ ਹਜ਼ਾਰ ਸਕੁਅਰ ਕਿਲੋਮੀਟਰ ਦੀ ਜ਼ਮੀਨ ਭਾਰਤ ਦੇ ਕਬਜ਼ੇ ਵਿੱਚ ਸੀ, ਉਹਨਾਂ ਕਿ ਉਹ ਵੀ ਪਾਕਿਸਤਾਨ ਨੂੰ ਵਾਪਸ ਦਿੱਤੀ।
ਹੂੰ ਹੂੰ ਜੀ ਹੂੰ ਹੂੰ ਹੂੰ
ਇੱਕ ਐਲ ਓ ਸੀ ਉਹਨਾਂ ਨੇ ਬਣਾ ਲਈ ਸੀ ਵੀ ਇਹ ਲਾਈਨ ਆਫ ਕੰਟਰੋਲ ਰਹੇਗਾ ਕਸ਼ਮੀਰ ਦਾ।
ਹੂੰ
ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਕਾਰਗਿਲ ਦੀ ਪਹਾੜੀਆਂ ਤੋਂ ਸਰਦੀਆਂ ਸ਼ੁਰੂ ਹੋਣ ਤੋਂ ਪਹਿਲਾਂ ਸਾਡੀ ਫੌਜਾਂ ਜਿਹੜੀਆਂ ਨੇ ਉਹ ਥੱਲੇ ਆ ਜਾਣ, ਕਿਉਂਕਿ ਸਰਦੀ ਬਹੁਤ ਹੋ ਜਾਂਦੀ ਤੇ ਸਰਦੀਆਂ ਸਿਆਲ ਜਦੋਂ ਖਤਮ ਹੋਏਗਾ ਉਸ ਤੋਂ ਬਾਅਦ ਦੋਵੇਂ ਫੋਰਸਾਂ ਫੋਰਸਿਸ ਫਿਰ ਉੱਪਰ ਆ ਜਾਇਆ ਕਰਨਗੀਆਂ।
ਹੂੰ ਹੂੰ ਬਿਲਕੁਲ, ਮਾਈਨਸ ਟੈਂਪਰੇਚਰ। ਹੂੰ ਹੂੰ
ਤੇ ਉਹਦਾ ਵਾਇਲੇਸ਼ਨ ਤੇ ਪਾਕਿਸਤਾਨ ਉਸ ਉੱਨੀ ਸੌ ਨੜਿੰਨਵੇਂ ਵਿੱਚ ਹੀ ਕਰ ਚੁੱਕਿਆ ਕਿ ਉਹ ਜਿਹੜਾ ਸ਼ਿਮਲਾ ਐਗਰੀਮੈਂਟ ਹੋਇਆ ਸੀ ਉਹਨੂੰ ਤੋੜ ਚੁੱਕਿਆ ਹੈ, ਲਾਈਨ ਆਫ ਕੰਟਰੋਲ ਦਾ ਕਈ ਵਾਰੀ ਉਲੰਘਣ ਹੋ ਚੁੱਕਿਆ ਦੋਨੋਂ ਪਾਸੋਂ।
ਬਿਲਕੁਲ। ਹੂੰ ਇਹ ਤੇ ਇਹ ਤੇ ਇਦਾਂ ਲੱਗਦਾ ਆਪਣੀ ਅੜੀ ਪਕਾਉਣ ਵਾਲੀ ਗੱਲ ਹੈ।
ਤੇ ਤੇ ਸ਼ਿਮਲਾ ਐਗਰੀਮੈਂਟ ਦੀ ਭਾਰਤ ਵਾਸਤੇ ਕੋਈ ਵੱਡੀ ਵੈਲਿਊ ਹੀ ਨਹੀਂ ਹੈ।
ਹੂੰ
ਉਹ ਤੇ ਕਹਿੰਦੇ ਤੁਸੀਂ ਅੱਜ ਤੋੜਨਾ ਅੱਜ ਤੋੜੋ, ਕੱਲ ਤੋੜਨਾ ਤੋੜ ਲਓ, ਆਪਣੇ ਕੋਲ ਰੱਖੋ, ਕਿਉਂਕਿ ਦੋਵਾਂ ਮੁਲਕਾਂ ਨੇ ਉਹਨੂੰ ਫੋਲੋ ਹੀ ਨਹੀਂ ਕੀਤਾ।
ਹੂੰ ਹੂੰ
ਇਹ ਤੇ ਸਿਰਫ ਇੱਕ ਪੋਲੀਟੀਕਲ ਜਿਹਨੂੰ ਡਿਪਲੋਮੈਟਿਕ ਇੱਕ ਬਿਆਨ ਉਹਨਾਂ ਕੋਲੋਂ ਆਇਆ, ਪਰ ਇਹਦੇ ਵਿੱਚ ਜ਼ਿਆਦਾ ਇਸ ਵੇਲੇ ਜਿਹੜਾ ਨੁਕਸਾਨ ਹੈ ਉਹ ਪਾਕਿਸਤਾਨ ਦਾ ਹੈ।
ਅੜੀ ਪਕਾਉਣ ਵਾਲੀ ਗੱਲ ਹੈ। ਹੂੰ ਹੂੰ
ਔਰ ਪਾਕਿਸਤਾਨ ਨੂੰ ਮੈਂ ਫਿਰ ਮੈਂ ਜਿਵੇਂ ਤੁਹਾਨੂੰ ਕਹਿ ਰਿਹਾ ਕਿ ਉਹਨਾਂ ਨੂੰ ਬੜੀ ਇਹ ਲੋੜ ਸੀ ਇੱਕ ਇੱਕ ਬਹੁਤ ਹੀ ਸਟਰੋਂਗ ਮੈਸੇਜ ਦੇਣ ਦੀ, ਸਟਰੋਂਗ ਕੰਡੈਮਨੇਸ਼ਨ ਕਰਨ ਦੀ, ਜੇ ਉਹ ਆਪ ਇਨਵੋਲਵ ਨਹੀਂ ਨੇ ਤੇ ਉਹਨਾਂ ਨੂੰ ਕੰਡੈਮ ਕਰਨਾ ਚਾਹੀਦਾ ਸੀ, ਉਹਨਾਂ ਨੂੰ ਕੋਆਪਰੇਸ਼ਨ ਦੱਸਣੀ ਚਾਹੀਦੀ ਸੀ, ਕਿਉਂਕਿ ਅੱਜ ਪਾਕਿਸਤਾਨ ਬੜੀ ਹੀ ਮੁਸ਼ਕਲ ਨਾਲ ਕਈ ਟੈਰਰਿਸਟ ਲਿਸਟਾਂ ਵੀ ਸੀ, ਕਈ ਉਹਨਾਂ ਦੀਆਂ ਏਡ ਰੁਕੀਆਂ ਸਨ, ਆਈਐਮਐਫ ਦੇ ਲੋਨ ਰੁਕੇ ਹੋਏ ਸਨ, ਤੇ ਬੜੀ ਮੁਸ਼ਕਲ ਨਾਲ ਪਿਛਲੇ ਸਾਲ ਹੀ ਉਹ ਇਹਨਾਂ ਇਹਨਾਂ ਲਿਸਟਾਂ ਵਿੱਚੋਂ ਬਾਹਰ ਆਇਆ ਸੀ।
ਹੂੰ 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 ਗੁੱਡ ਕੀਪਿੰਗ ਬੁੱਕ ਚ ਆ ਰਿਹਾ ਸੀ।
ਗੁੱਡ ਗੁੱਡ ਕੀਪਿੰਗ ਬੁੱਕਸ ਚ ਆ ਰਿਹਾ ਸੀ, ਪਾਕਿਸਤਾਨ ਦੀ ਇਮੇਜ ਠੀਕ ਹੋ ਰਹੀ ਸੀ, ਪੀਆਈਏ ਥੋੜੀ ਠੀਕ ਹੋ ਰਹੀ ਸੀ, ਔਰ ਇਸ ਮੌਕੇ ਤੇ ਆ ਕੇ ਦੁਬਾਰਾ ਇਹ ਜੀ ਇਹ ਜੀ ਕੋਈ ਘਟਨਾ ਘਟ ਜਾਣਾ ਉਹ ਪਾਕਿਸਤਾਨ ਵਾਸਤੇ ਇਹ ਬੜਾ ਡੈਮੇਜਿੰਗ ਹੈ।
ਹੂੰ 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 ਹੂੰ
ਔਰ ਪਾਕਿਸਤਾਨ ਨੂੰ ਚਾਹੀਦਾ ਸੀ ਕਿ ਫਰੰਟ ਫੁੱਟ ਤੇ ਆ ਕੇ ਇਹਨੂੰ ਕੰਡੈਮ ਕਰਦਾ, ਪਾਕਿਸਤਾਨ ਨੂੰ ਚਾਹੀਦਾ ਸੀ ਇੰਡੀਆ ਨੂੰ ਪੂਰੀ ਤਰ੍ਹਾਂ ਕੋਆਪਰੇਸ਼ਨ ਕਰਦਾ।
ਹੂੰ ਹੂੰ ਹੂੰ
ਲੇਕਿਨ ਇੱਕ ਜਿਹਨੂੰ ਕਹਿੰਦੇ ਨੇ ਨਾ ਕਿ ਉਹ ਜਿਹੜਾ ਬਿਆਨ ਇੱਕ ਹਫ਼ਤਾ ਪਹਿਲੇ ਉਹਨਾਂ ਦੇ ਆਰਮੀ ਚੀਫ ਦਾ ਆਇਆ ਕਿ ਪਾਕਿਸਤਾਨ ਜੀ ਹਿੰਦੂਆਂ ਨਾਲ ਨਹੀਂ ਰਹਿ ਸਕਦੇ, ਅਸੀਂ ਹਿੰਦੂਆਂ ਦੇ ਨਾਲ ਨਹੀਂ ਰਹਿ ਸਕਦੇ, ਤੇ ਮੈਂ ਉੱਥੇ ਵੀ ਪੁੱਛਣਾ ਚਾਹਾਂਗਾ ਕਿ ਜਿਹੜੇ ਪੰਜ ਲੱਖ ਹਿੰਦੂ ਅੱਜ ਪਾਕਿਸਤਾਨ ਵਿੱਚ ਰਹਿ ਰਹੇ ਨੇ, ਕੀ ਤੁਸੀਂ ਉਹਨਾਂ ਨੂੰ ਵੀ ਅਬੈਂਡਨ ਕਰਤਾ?
ਹੂੰ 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 ਹੂੰ
ਵੀ ਤੁਹਾਡੀ ਜਿਹੜੀ ਮਿਨੋਰਿਟੀ ਹੈ, ਜਿਹੜੀ ਦੁਨੀਆ ਵਿੱਚ ਅਸੀਂ ਅੱਜ ਪਾਕਿਸਤਾਨ ਦਾ ਇੱਕ ਬੜਾ ਅੱਛਾ ਫੇਸ ਦਿਖਾ ਰਹੇ ਹਾਂ ਕਿ ਕਿ ਪਾਕਿਸਤਾਨ ਵਿੱਚ ਮਿਨੋਰਿਟੀਜ਼ ਵੀ ਰਹਿੰਦੇ ਨੇ, ਤੁਸੀਂ ਉਹਨਾਂ ਮਿਨੋਰਿਟੀਜ਼ ਨੂੰ ਵੀ ਅਬੈਂਡਨ ਕਰਤਾ ਵੀ ਅਸੀਂ ਤੇ ਹਿੰਦੂਆਂ ਨਾਲ ਰਹਿ ਨਹੀਂ ਸਕਦੇ।
ਹੂੰ ਗੁੱਡ ਪੀਸ। ਹੂੰ ਬਿਲਕੁਲ। ਹੂੰ
ਤੇ ਇਹ ਜਿਹੜਾ ਬਿਆਨ ਉਹਨਾਂ ਦਾ ਆਇਆ ਸੀ, ਫਿਰ ਇੱਕ ਜਗਲਰ ਵੇਨ ਉਹਨਾਂ ਨੇ ਕਿਹਾ ਸੀ ਕਿ ਕਸ਼ਮੀਰ ਸਾਡੀ ਜਗਲਰ ਵੇਨ ਹੈ, ਔਰ ਉਸਦੇ ਪੰਜ ਛੇ ਦਿਨਾਂ ਬਾਅਦ ਇੰਨੀ ਵੱਡੀ ਘਟਨਾ ਘਟ ਜਾਣੀ ਕਸ਼ਮੀਰ ਵਿੱਚ ਹੀ, ਔਰ ਉਹ ਵੀ ਹਿੰਦੂਆਂ ਨੂੰ ਟਾਰਗੇਟ ਕਰਨਾ, ਇਹ ਇੱਕ ਸਰਕਮਸਟੈਂਸ਼ੀਅਲ ਐਵੀਡੈਂਸ ਦਿੱਤਾ ਹੈ ਲੋਕਾਂ ਨੂੰ ਔਰ ਦੁਨੀਆ ਨੂੰ ਕਿ ਇੱਥੇ ਕੋਈ ਨਾ ਕੁਝ ਇਨਵੋਲਵਮੈਂਟ ਜ਼ਰੂਰ ਹੈ।
ਹੂੰ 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 ਹੂੰ
ਔਰ ਉਸ ਤੋਂ ਬਾਅਦ ਪਾਕਿਸਤਾਨ ਦਾ ਖੁੱਲ ਕੇ ਸਾਹਮਣੇ ਨਹੀਂ ਆਣਾ, ਖੁੱਲ ਕੇ ਕੰਡੈਮ ਨਹੀਂ ਕਰਨਾ, ਖੁੱਲ ਕੇ ਆ ਕੇ ਕੋਆਪਰੇਸ਼ਨ ਦੀ ਗੱਲ ਨਹੀਂ ਕਰਨਾ ਇਨਵੈਸਟੀਗੇਸ਼ਨ ਵਿੱਚ, ਇਹ ਇਹ ਇਸ ਮਸਲੇ ਨੂੰ ਹੋਰ ਜ਼ਿਆਦਾ ਪੇਚੀਦਾ ਬਣਾਉਂਦਾ।
ਬਿਲਕੁਲ। ਹੂੰ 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 ਡਾਕਟਰ ਜਸਦੀਪ ਜੀ, ਤੁਸੀਂ ਤੇ ਉਹ ਹਾਲਾਤ ਦੇਖੇ ਹੋਏ ਨੇ ਚੁਰਾਸੀ ਦੇ ਵਿੱਚ, ਜਿੱਦਾਂ ਬੱਸਾਂ ਦੇ ਵਿੱਚੋਂ ਕੱਢ ਕੇ ਹਿੰਦੂ ਪੁੱਛ ਕੇ ਮਾਰੇ ਗਏ, ਤੇ ਸਿੱਖ ਹੋ ਕੇ ਹਿੰਦੂ ਹੋ ਜਾਂ ਕ੍ਰਿਸਚਨ ਹੋ ਜਾਂ ਮੁਸਲਮਾਨ ਹੋ, ਉਹਨਾਂ ਨੂੰ ਵੀ ਇਦਾਂ ਹੀ ਪੁੱਛਿਆ ਗਿਆ ਇਹ ਕਿੱਧਰ ਨੂੰ ਜਾ ਰਹੇ ਨੇ। ਉਹੀ ਹਾਲਾਤ ਅੱਜ ਫਿਰ ਉਹ ਸਾਹਮਣੇ ਆ ਗਏ।
ਬਿਲਕੁਲ, ਇਹ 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 ਬਹੁਤ ਹੀ ਇਹ ਬਹੁਤ ਹੀ ਭਾਵੇਂ ਹਿੰਦੂਆਂ ਨੂੰ ਬੱਸਾਂ ਚੋਂ ਕੱਢ ਕੇ ਮਾਰਿਆ ਗਿਆ ਜਾਂ ਚੁਰਾਸੀ ਦੇ ਦੰਗਿਆਂ ਵਿੱਚ ਸਿੱਖਾਂ ਨੂੰ ਟ੍ਰੇਨਾਂ ਵਿੱਚੋਂ ਕੱਢ ਕੱਢ ਕੇ ਜਲਾਇਆ ਗਿਆ, ਇਹ ਔਰ ਹੁਣ ਇਹ ਅਸੀਂ ਫਿਰ ਵੇਖ ਰਹੇ ਹਾਂ, ਜਾਂ ਜਾਂ ਮੁਸਲਮਾਨਾਂ ਨੂੰ ਕੀਤਾ ਗਿਆ, ਲਿੰਚਿੰਗ ਹੋਈ, ਇਹ ਸਾਰੀਆਂ ਗੱਲਾਂ ਸਾਨੂੰ ਹੈਵਾਨੀਅਤ ਦੀ ਤਰਫ ਲੈ ਕੇ ਜਾਂਦੀਆਂ ਨੇ।
ਹੂੰ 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 ਹੂੰ
ਇਹ ਦੱਸਦੀਆਂ ਨੇ ਕਿ ਇਨਸਾਨੀਅਤ ਸਾਡੇ ਵਿੱਚ ਹਾਲੀ ਵੀ ਸ਼ੈਤਾਨ ਔਰ ਹੈਵਾਨ ਰਹਿੰਦੇ ਨੇ।
ਹੂੰ
ਪਰ ਮੈਂ ਸਮਝਦਾ ਕਿ ਜਿਵੇਂ ਇਸ ਵਾਰੀ ਕਸ਼ਮੀਰ ਦੇ ਲੋਕ, ਮੁਸਲਮਾਨ ਭਾਈਚਾਰਾ ਇਸ ਵਾਰੀ ਅੱਗੇ ਆਇਆ ਹੈ ਔਰ ਉਹਨਾਂ ਨੇ ਇਕਜੁੱਟ ਹੋ ਕੇ ਕਸ਼ਮੀਰ ਵਿੱਚ ਇਸ ਇਸ ਘਿਨੌਣੀ ਹਰਕਤ ਦੇ ਖਿਲਾਫ ਆਏ ਨੇ, ਉਹਨਾਂ ਨੇ ਪ੍ਰੋਟੈਸਟ ਕੀਤੇ ਨੇ।
ਹੂੰ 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 ਬਿਲਕੁਲ। ਕੰਡੈਮ ਕੀਤਾ, ਬਿਲਕੁਲ। ਬਿਲਕੁਲ। ਹੂੰ
ਔਰ ਕਸ਼ਮੀਰ ਦੀ ਇੱਕ ਲੀਡਰ ਨੇ, ਮੁਫਤੀ
ਬਨਰਜੀ ਜੀ ਜੀ
ਜਿਹੜੀ ਉਹਨਾਂ ਦੀ ਹੈਗੀ ਹੈ, ਉਹ ਵੀ ਪ੍ਰੋਟੈਸਟ ਵਿੱਚ ਪਹਿਲੀ ਵਾਰ ਰੋਡ ਤੇ ਆਈ ਹੈ, ਨਹੀਂ ਤੇ ਉਹ ਕਦੇ ਪ੍ਰੋਟੈਸਟ ਵਿੱਚ ਕਦੇ ਵੀ ਆਪਣੇ ਮਤਲਬ ਤੋਂ ਬਗੈਰ ਕਦੇ ਨਹੀਂ ਆਂਦੀ ਸੀ।
ਜੀ। ਹੂੰ ਹੂੰ ਹੂੰ
ਔਰ ਇਹ ਉਹ ਪਹਿਲੀ ਵਾਰੀ ਮੁਫਤੀ ਮਹਿਬੂਬਾ ਦਾ ਰੋਡ ਤੇ ਆਣਾ ਔਰ ਪ੍ਰੋਟੈਸਟ ਕਰਨਾ ਔਰ ਲੋਕਾਂ ਦਾ ਇਕੱਠੇ ਹੋ ਕੇ ਜਿਹੜਾ ਬ੍ਰਦਰਹੁੱਡ ਔਰ ਪੀਸ ਦੀ ਗੱਲ ਕਰਨਾ, ਇਹ ਆਪ ਇੱਕ ਬਹੁਤ ਵੱਡਾ ਸਿਗਨਲ ਵੀ ਜਾਂਦਾ ਹੈ।
ਹੂੰ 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 ਦੇਖਿਆ, ਬਿਲਕੁਲ।
ਔਰ ਐਸੀ ਹੀ ਜਦੋਂ ਕੋਈ ਕਹਿਰ ਵਰਤਦਾ ਹੈ, ਇਹ ਜਿਹਾ ਘਿਨੌਣਾ ਕਹਿਰ ਵਰਤਦਾ, ਉਸ ਵੇਲੇ ਅਸਲੀ ਇਨਸਾਨੀਅਤ ਵੀ ਉੱਪਰ ਆਉਂਦੀ ਤੇ ਅਸੀਂ ਅਸਲੀ ਇਨਸਾਨੀਅਤ ਵੀ ਉੱਪਰ ਦੇਖਣ ਨੂੰ ਆ ਰਹੀ ਹੈ।
ਹੂੰ ਬਿਲਕੁਲ। ਹੂੰ
ਅੱਜ ਜੰਮੂ ਕਸ਼ਮੀਰ ਦੇ ਗੁਰਦੁਆਰਿਆਂ ਨੇ ਆਪਣੇ ਦਰਵਾਜ਼ੇ ਖੋਲ੍ਹਤੇ ਨੇ, ਉਹਨਾਂ ਨੇ ਸੈਲਾਨੀਆਂ ਨੂੰ ਕਿਹਾ ਜੇ ਤੁਸੀਂ ਸੇਫ ਨਹੀਂ ਫੀਲ ਕਰ ਰਹੇ ਹੋ, ਤੁਸੀਂ ਗੁਰਦੁਆਰਿਆਂ ਵਿੱਚ ਆ ਜਾਓ, ਅਸੀਂ ਇੱਥੇ ਲੰਗਰ ਵੀ ਲਗਾਏ ਹੋਏ ਨੇ।
ਬਿਲਕੁਲ। ਹੂੰ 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 ਬਿਲਕੁਲ।
ਔਰ ਬਹੁਤ ਇਹ ਮੈਂ ਸਮਝਦਾ ਕਿ ਨੈਗੇਟਿਵਿਟੀ ਵਿੱਚੋਂ ਪੋਜ਼ਿਟਿਵਿਟੀ ਵੀ ਨਿਕਲੇਗੀ।
ਹੂੰ ਬਿਲਕੁਲ। ਡਾਕਟਰ ਜਸਦੀਪ ਜੀ, ਕਿ ਪਹਿਲਾਂ ਲੋਕੀ ਕਸ਼ਮੀਰ ਦਾ ਨਾਂ ਸੁਣ ਕੇ ਥੋੜਾ ਜਿਹਾ ਡਰ ਜਾਂਦੇ ਸੀ ਕਿਉਂਕਿ ਬਾਰਡਰ ਇਲਾਕਾ ਸੀ। ਪਹਿਲਾਂ ਇੱਕ ਲੱਖ ਦੇ ਲੋਕ ਜਾਂਦੇ ਸੀ ਉੱਥੇ, ਸੈਲਾਨੀ ਜਾਂਦੇ ਸੀ ਸਾਲ ਦੇ। ਅੱਜ ਢਾਈ ਕਰੋੜ ਲੋਕ ਉੱਥੇ ਵਿਜ਼ਿਟ ਕਰਨ ਜਾ ਰਹੇ ਆ। ਫਿਰ ਉੱਥੇ ਇਕਨੋਮੀ ਨੂੰ ਫਰਕ ਪਏਗਾ, ਟੂਰਿਸਟ ਪਲੇਸ ਹੈ।
ਜੀ ਬਿਲਕੁਲ, ਇਹਦੇ ਨਾਲ ਦੇਖੋ ਜਿਹੜਾ ਦੇਖੋ ਜਿਹੜਾ ਟੂਰਿਸਟ ਹੈ ਉਹ ਕਸ਼ਮੀਰ ਨਹੀਂ ਜਾਏਗਾ, ਟੂਰਿਸਟ ਸਵਿਟਜ਼ਰਲੈਂਡ ਚਲਾ ਜਾਏਗਾ, ਟੂਰਿਸਟ ਹੋਰ ਹਿਲ ਸਟੇਸ਼ਨ ਨੇ ਇੰਡੀਆ ਵਿੱਚ, ਉੱਥੇ ਚਲਾ ਜਾਏਗਾ।
ਹੂੰ ਹੂੰ ਬਿਲਕੁਲ। ਹੂੰ
ਇਹਦੇ ਵਿੱਚ ਐਂਡ ਨੁਕਸਾਨ ਕਿਹਦਾ ਕੀਤਾ ਹੈ?
ਹੂੰ ਟੂਰਿਸਟ ਲੋਕਾਂ ਦਾ ਹੋਇਆ, ਲੋਕਲ ਲੋਕਾਂ ਦਾ।
ਐਂਡ ਨੁਕਸਾਨ ਤੇ ਕਸ਼ਮੀਰੀਆਂ ਦਾ ਹੋਇਆ, ਇਹ ਲੋਕਲ ਕਸ਼ਮੀਰੀਆਂ ਦਾ ਹੋਇਆ, ਜਿਹੜੀ ਉਹਨਾਂ ਦਾ ਬਿਜ਼ਨਸ ਜਾਏਗਾ, ਜਿਹੜਾ ਉਹਨਾਂ ਦੇ।
ਹੂੰ ਹੂੰ
ਅੱਜ ਪਿਛਲੇ ਦੋ ਤਿੰਨ ਸਾਲ ਤੋਂ ਭਾਰਤ ਸਰਕਾਰ ਨੇ ਕਸ਼ਮੀਰ ਵਿੱਚ ਇੰਨਾ ਇਕਨੋਮਿਕਲੀ ਪੰਪ ਕੀਤਾ ਸੀ, ਆਰਟੀਕਲ ਤਿੰਨ ਸੌ ਸੱਤਰ ਹਟਾਉਣ ਤੋਂ ਬਾਅਦ ਅੱਜ ਉੱਥੇ ਹੋਟਲਸ ਖੁੱਲ ਰਹੇ ਸੀ, ਉੱਥੇ ਇੱਕ, ਇੱਕ ਵੱਡੇ ਹਾਈਵੇ ਬਣ ਗਏ ਸੀ, ਏਅਰਪੋਰਟਸ ਖੁੱਲ ਗਏ ਸੀ, ਫਲਾਈਟਾਂ ਆ ਗਈਆਂ, ਡਾਇਰੈਕਟ ਟ੍ਰੇਨ ਲਾਈਨਾਂ ਆ ਗਈਆਂ ਔਰ ਲੋਕਾਂ ਨੇ ਬਹੁਤ ਜਾਣਾ ਉੱਥੇ ਸ਼ੁਰੂ ਕਰਤਾ ਸੀ।
ਹੂੰ ਬਿਲਕੁਲ। ਹੂੰ ਹਾਈਵੇ ਵੱਡੇ ਬਣ ਗਏ, ਅੰਡਰਗਰਾਉਂਡ। ਹੂੰ ਖੁੱਲ ਗਏ, ਬਿਲਕੁਲ। ਹੂੰ ਹੂੰ ਢਾਈ ਕਰੋੜ ਦੇ ਲੋਕ ਸਾਲ ਦੇ।
ਔਰ ਉੱਥੇ ਦੇ ਜਿਹੜੇ ਲੋਕਲ ਲੋਕ ਸੀ ਉਹ ਬੜਾ ਉਹਨਾਂ ਦੀ ਇਕਨੋਮਿਕਲੀ ਉਹਨਾਂ ਦੀ ਹਾਲਤ ਬਿਹਤਰ ਹੋ ਰਹੀ ਸੀ ਔਰ ਉਹ ਬਹੁਤ ਹੀ ਕਈ ਸਾਲਾਂ ਬਾਅਦ ਇੱਕ ਉਹ ਖੁਸ਼ਹਾਲੀ ਦਾ, ਇੱਕ ਉਹ ਜਿਹਨੂੰ ਕਹਿੰਦੇ ਨੇ ਨਾ ਇੱਕ ਪ੍ਰੋਸਪੈਰਿਟੀ ਦਾ ਉਹ ਉਹ ਮਜ਼ਾ ਲੈ ਰਹੇ ਸੀ।
ਹੂੰ ਬਿਲਕੁਲ। ਹੂੰ ਹੂੰ
ਤੇ ਹੁਣ ਇਹ ਜਿਹੀ ਹਰਕਤ ਕਰਕੇ ਅਸੀਂ ਤੇ ਉਹਨਾਂ ਉਹਨਾਂ ਨੂੰ ਹਰਟ ਕੀਤਾ ਹੈ, ਕਿਸੇ ਹੋਰ ਨੂੰ ਨਹੀਂ ਹਰਟ ਕੀਤਾ।
ਬਿਲਕੁਲ ਅਸੀਂ ਬਿਲਕੁਲ ਬਿਲਕੁਲ
ਔਰ ਔਰ ਇਹ ਵੀ ਇੱਕ ਵੱਡਾ ਰੀਜ਼ਨ ਹੈ ਕਿ ਤੁਸੀਂ ਵੇਖ ਰਹੇ ਹੋ ਕਿ ਸੜਕ ਤੇ ਆ ਕੇ ਪ੍ਰੋਟੈਸਟ ਕਰ ਰਹੇ ਨੇ ਕਿ ਤੁਸੀਂ ਬਹੁਤ ਗਲਤ।
ਪ੍ਰੋਟੈਸਟ ਦੋਨੇ ਪਾਸੇ ਹੋ ਰਿਹਾ, ਉਧਰ ਪਾਕਿਸਤਾਨ ਵਾਲੇ ਵੀ, ਕਸ਼ਮੀਰ ਵਾਲੇ ਵੀ ਹੋ ਰਿਹਾ, ਕਹਿੰਦੇ ਕਿ ਅਸੀਂ ਇਹਦੇ ਨਾਲ ਨਹੀਂ, ਜਿਹਨੇ ਕੰਡੈਮ ਕਰ ਰਹੇ ਨੇ ਪਾਕਿਸਤਾਨ ਵਾਲੇ ਪਾਸੇ ਵੀ, ਇਧਰੋਂ ਕਸ਼ਮੀਰ ਵੀ ਕੰਡੈਮ ਕਰ ਰਿਹਾ। ਇਹ ਲੋਕ ਹੈ ਕੌਣ ਨੇ ਫਿਰ?
ਦੇਖੋ ਜੀ, ਇਹ ਤੇ ਹੁਣ ਇਨਵੈਸਟੀਗੇਸ਼ਨਸ ਦੱਸਣਗੀਆਂ, ਡੀਪ ਸਟੇਟ ਨੇ, ਏਜੰਸੀਆਂ ਨੇ, ਕੀ ਨੇ, ਕੋਈ ਥਰਡ ਪਾਰਟੀ ਵੀ ਹੋ ਸਕਦੀ ਹੈ।
ਗਵਰਨਮੈਂਟ ਵੀ ਜੀ ਹੂੰ ਹੂੰ
ਕਈ ਕਹਿ ਰਹੇ ਨੇ ਕਿ ਇਹ ਕਿਸੇ ਹੋਰ ਪਾਰਟੀ ਦਾ ਹੱਥ ਹੈ ਤਾਂ ਕਿ ਇੰਡੀਆ ਪਾਕਿਸਤਾਨ ਲੜ ਪੈਣ, ਪਰ ਇਹਦੇ ਵਿੱਚ ਜੋ ਵੀ ਹੈ ਇਹ ਆਏਗਾ ਜਦੋਂ ਬਾਹਰ।
ਬਿਲਕੁਲ ਹੂੰ
ਪਰ ਮੈਂ ਇੰਨਾ ਕਹਿਣਾ ਚਾਹੁੰਦਾ ਕਿ ਇਸ ਇਸ ਜਿਹੜੀ ਘਿਨੌਣੀ ਹਰਕਤ ਹੈ, ਇਹਨੂੰ ਦੁਨੀਆ ਦੇ ਹਰ ਮੁਲਕ ਨੇ, ਈਵਨ ਤਾਲਿਬਾਨ ਨੇ ਵੀ ਬਾਹਰ ਆ ਕੇ ਔਰ ਇਹਨੂੰ ਕੰਡੈਮ ਕੀਤਾ ਹੈ।
ਹੂੰ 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 ਹੂੰ
ਔਰ ਈਵਨ ਤਾਲਿਬਾਨ ਨੇ ਵੀ ਇਸ ਵੇਲੇ ਕਿਹਾ ਹੈ ਕਿ ਅਸੀਂ ਭਾਰਤ ਦੇ ਨਾਲ ਖੜੇ ਹਾਂ ਔਰ ਕੋਈ ਇਹਦੇ ਵਿੱਚ ਲੋੜ ਹੋਏ ਤੇ ਅਸੀਂ ਹੈਲਪ ਕਰਾਂਗੇ।
ਹੂੰ ਹੂੰ ਕੋਈ ਥਰਡ ਕੰਟਰੀ ਵੀ ਲੜਾਈ ਕਰ ਸਕਦਾ ਹੈ ਇੱਦਾਂ ਦੀ ਹਰਕਤ ਲੜਾਈ ਕਰਾਉਣ ਵਾਸਤੇ?
ਦੇਖੋ ਜੀ, ਬਿਲਕੁਲ ਕਈ ਕਈ ਨਾਂ ਉੱਠਦੇ ਨੇ, ਕਈ ਨਾਂ ਉੱਠਦੇ ਨੇ ਇਹਦੇ ਵਿੱਚ ਇਹਦੇ ਵਿੱਚ ਕਈ ਨਾਂ ਉੱਠਦੇ ਨੇ।
ਚਾਈਨਾ ਵੀ ਹੈਗਾ ਸਾਡੇ ਨਾਲ, ਜਿਹੜਾ ਭਾਰਤ ਦੇ
ਪਰ ਮੈਂ ਉਸੇ ਇਸੇ ਲਈ ਕਹਿ ਰਿਹਾ ਕਿ ਪਾਕਿਸਤਾਨ ਦੀ ਚੁੱਪੀ ਜਿਹੜੀ ਹੈ, ਉਹ ਇਸ ਵੇਲੇ ਮੈਨੂੰ ਮੈਂ ਮੈਨੂੰ ਮੈਨੂੰ ਉਹ ਉਹ ਠੀਕ ਨਹੀਂ ਲੱਗ ਰਿਹਾ, ਕਿਉਂਕਿ ਇਹ ਜਿਹੜੀ ਚੁੱਪੀ ਹੈ ਇਹ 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 ਨਹੀਂ ਠੀਕ।
ਹੂੰ ਚੋਰੀ ਦਾ ਕਿੰਨੇ ਤੋੜੀ ਦਾੜੀ ਦੇ ਤਿਨਕਾ। ਹੂੰ ਹੂੰ
ਇਸ ਵੇਲੇ ਮੈਂ ਫਿਰ ਕਹਾਂਗਾ ਕਿ ਪਾਕਿਸਤਾਨ ਨੂੰ ਚਾਹੀਦਾ ਸੀ ਕਿ ਜਿਵੇਂ ਹੀ ਇਹ ਘਿਨੌਣੀ ਹਰਕਤ ਹੋਈ ਸੀ, ਪਾਕਿਸਤਾਨ ਨੂੰ ਆ ਕੇ ਇਹਨੂੰ ਸਟਰੋਂਗਲੀ ਕੰਡੈਮ ਕਰਨਾ ਚਾਹੀਦਾ ਸੀ।
ਹੂੰ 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 ਹੂੰ
ਔਰ ਔਰ ਇਸ ਵੇਲੇ ਇਹ ਨਹੀਂ ਵੇਖਣਾ ਕਿ ਇੰਡੀਆ ਨੇ ਕੀਤਾ ਸੀ ਕਦੀ ਪਾਸਟ ਵਿੱਚ ਕਿ ਨਹੀਂ ਕੀਤਾ ਸੀ।
ਹੂੰ ਹੂੰ ਹੂੰ
ਦਿਸ ਇਸ ਇਸ ਗੱਲ ਦੇ ਸੀਰੀਅਸ ਰਿਜ਼ਲਟ ਹੋ ਸਕਦੇ ਨੇ ਔਰ ਹੋਏ ਨੇ।
ਹੂੰ ਹੂੰ
ਇਹ ਪਾਕਿਸਤਾਨ ਨੂੰ ਬਿਲਕੁਲ ਸੋਚਣਾ ਚਾਹੀਦਾ ਸੀ ਕਿ ਜੇ ਅਸੀਂ ਨਹੀਂ ਵੀ ਕੀਤਾ ਤੇ ਇਲਜ਼ਾਮ ਸਾਡੇ ਉੱਪਰ ਲੱਗ ਰਿਹਾ, ਅਸੀਂ ਫਟਾਫਟ ਇਹਨੂੰ ਇਹਨੂੰ ਕਵਰ ਕਰੀਏ, ਅਸੀਂ ਆ ਕੇ ਕਹੀਏ ਵੀ ਇਹ ਗਲਤ ਹੋਇਆ, ਅਸੀਂ ਤੁਹਾਡੇ ਨਾਲ ਆ, ਅਸੀਂ ਜਿਵੇਂ ਜਿਵੇਂ ਵੀ ਹੋਏਗਾ ਇਨਵੈਸਟੀਗੇਸ਼ਨ ਤੁਹਾਡਾ ਸਾਥ ਵੀ ਦੇਵਾਂਗੇ।
ਹੂੰ ਹੂੰ ਹੂੰ
ਪਰ ਮੇਰੇ ਹਿਸਾਬ ਨਾਲ ਪਾਕਿਸਤਾਨ ਉੱਥੇ ਚੂਕ ਕਰ ਗਿਆ ਔਰ ਇੱਕ ਕਿਉਂਕਿ ਪੰਜ ਦਿਨ ਪਹਿਲਾਂ ਹੀ ਤੁਸੀਂ ਇੱਕ ਬੜਾ ਹੀ ਤਲਖੀ ਵਾਲਾ ਇੱਕ ਬਿਆਨ ਦਿੱਤਾ ਸੀ ਕਿ ਅਸੀਂ ਤੇ ਜੀ ਜਗੂਲਰ ਵੇਨ ਹੈ ਤੇ ਅਸੀਂ ਇਹ, ਔਰ ਉਹ ਹੋ ਗਿਆ ਕੁਝ ਉਸ ਤੋਂ ਪੰਜ ਦਿਨ ਬਾਅਦ ਹੀ, ਤੇ ਹੁਣ ਉਹ ਬੈਕ ਟਰੈਕ ਕਰਨਾ ਜਾਂ ਮੈਨੂੰ ਸਮਝ ਨਹੀਂ ਆਈ ਕਿ ਇਹ ਡਿਪਲੋਮੈਟਸ ਡਿਪਲੋਮੇਸੀ ਦੀ ਗੇਮ ਵਿੱਚ ਕਿਵੇਂ ਇਹ ਹੋ ਗਿਆ।
ਹੂੰ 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 ਜੀ। ਬਿਲਕੁਲ। ਗੱਲਬਾਤ ਕਰਦੇ ਹਾਂ ਗੁਰਪਤਵੰਤ ਸਿੰਘ ਪੰਨੂ ਬਾਰੇ, ਜੋ ਸਟੈਂਪਾਂ ਲਵਾਉਂਦਾ ਹੈ ਖਾਲਿਸਤਾਨ ਦੀਆਂ ਪੋਸਟਰਾਂ ਤੇ, ਕਿਸੇ ਦੇ ਵੀ ਉੱਥੇ ਪੰਜਾਬ ਦੇ ਵਿੱਚ ਝੰਡਾ ਚੜਾ ਦੂ। ਲੋਕੀ ਉੱਥੇ ਬਾਹਰ ਆਏ ਨੇ, ਕਹਿੰਦੇ ਕਿ ਸਾਡੇ ਕੋਲ ਝੰਡੇ ਚੜਾਏ ਗਏ ਉੱਥੇ, ਉਹਨਾਂ ਨੇ ਪੈਸੇ ਨਹੀਂ ਦਿੱਤੇ, ਸਾਡੇ ਫੋਨ ਨਹੀਂ ਚੁੱਕੇ। ਪੰਜਾਬ ਦੇ ਵਿੱਚ ਲੋਕੀ ਸੋਸ਼ਲ ਮੀਡੀਆ ਤੇ ਆਮ ਵੀਡੀਓ ਵੀ ਪਾ ਰਹੇ ਨੇ, ਫੋਨ ਵੀ ਨਹੀਂ ਚੁੱਕਦੇ ਉਹਨਾਂ ਦਾ।
ਦੇਖੋ, ਗੁਰਪਤਵੰਤ ਸਿੰਘ ਪੰਨੂ ਬਾਰੇ ਤੇ ਗੱਲ ਕਰਨਾ ਹੀ ਮੈਂ ਸਮਝਦਾ ਵੇਸਟ ਆਫ ਟਾਈਮ ਹੈ। ਉਹ ਤੇ ਫਰਾਡ ਆਦਮੀ ਹੈ।
ਹੂੰ
ਇੱਥੇ ਉਹਨਾਂ ਨੇ ਆਪਣੀ ਦੁਕਾਨਾਂ ਚਲਾਈਆਂ ਹੋਈਆਂ ਨੇ ਔਰ ਲੋਕਾਂ ਨੇ ਉਹਨਾਂ ਦਾ ਸਾਫ਼ ਵੇਖ ਲਿਆ ਚਿਹਰਾ ਵੀ ਕੀ ਹੈ।
ਹੂੰ
ਇੱਥੇ ਹੁਣ ਜਿਹੜੇ ਬਿਲਕੁਲ ਇੱਥੇ ਜਦੋਂ ਦਾ ਟਰੰਪ ਐਡਮਿਨਿਸਟ੍ਰੇਸ਼ਨ ਆਈ ਹੈ ਔਰ ਹੁਣ ਪਿੱਛੇ ਹੀ ਹਰਬੀਰ ਸਿੰਘ ਹਰਪ੍ਰੀਤ ਸਿੰਘ ਨੂੰ ਅਰੈਸਟ ਕੀਤਾ ਗਿਆ ਹੈ ਔਰ ਸਾਫ਼ ਹੋ ਗਿਆ ਕਿ ਹੁਣ ਇਹਨਾਂ ਦੀ ਚੂੜੀਆਂ ਜਿਹੜੀਆਂ ਨੇ ਉਹ ਕੱਸੀਆਂ ਜਾ ਰਹੀਆਂ ਨੇ।
ਹੂੰ ਨੰਗਾ ਹੋ ਗਿਆ। ਹੂੰ ਹਰਪ੍ਰੀਤ ਸਿੰਘ ਹੂੰ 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 ਕਸ਼ਯਪ ਪਟੇਲ ਕੁਛ ਨਾ ਕੁਛ ਐਕਸ਼ਨ ਲਏਗਾ।
ਕਸ਼ਯਪ ਪਟੇਲ ਨੇ ਬਿਲਕੁਲ ਲਏਗਾ, ਕਿਉਂਕਿ ਜਿਹੜੇ ਜਿਹੜੇ ਤੁਹਾਡੇ ਇਹ ਇਲੀਗਲ ਕੰਮ ਹੋ ਰਹੇ ਨੇ ਅਮਰੀਕਾ ਵਿੱਚ, ਇਹ ਇਸ ਇਹ ਗੁਰਪਤਵੰਤ ਸਿੰਘ ਪੰਨੂ ਨੇ ਪੂਰੀ ਸਾਡੀ ਸਿੱਖ ਕਮਿਊਨਿਟੀ ਦੀ ਇੱਥੇ ਬੇਇੱਜ਼ਤੀ ਕੀਤੀ ਹੈ।
ਹੂੰ ਹੂੰ ਹੂੰ
ਸਾਡੀ ਪੂਰੀ ਸਿੱਖ ਕਮਿਊਨਿਟੀ ਜਿਹੜੀ ਇੱਥੇ ਸੌ ਸਾਲ ਤੋਂ ਸਿੱਖ ਅਮਰੀਕਾ ਵਿੱਚ ਰਹਿ ਰਿਹਾ, ਸੌ ਸਾਲ ਤੋਂ ਉੱਪਰ ਹੋ ਗਏ ਨੇ, ਔਰ ਸਿੱਖਾਂ ਨੇ ਜੋ ਆਪਣਾ ਨਾਂ ਬਣਾਇਆ ਸੀ, ਸਿੱਖਾਂ ਨੇ ਜੋ ਇੱਥੇ ਆਪਣੀ ਛਵੀ ਬਣਾਈ ਸੀ, hard work, good books ਵੀ ਸੀ, ਇਹ ਗੁਰਪਤਵੰਤ ਸਿੰਘ ਪੰਨੂ ਵਰਗੇ ਲੀਡਰਾਂ ਨੇ ਆ ਕੇ, ਉਹ ਮੈਂ ਇਹ ਨਹੀਂ ਕਹਿੰਦਾ ਕਿ ਇਹ ਲੀਡਰ ਹੈ, ਪਰ ਇਹਨਾਂ ਨੇ ਇੱਕ ਮੂਵਮੈਂਟ ਸੀ ਖਾਲਿਸਤਾਨ ਦੀ, ਉਹਨੂੰ ਹਾਈਜੈਕ ਕੀਤਾ, ਲੋਕਾਂ ਦੀ ਇਮੋਸ਼ਨਸ ਦੇ ਨਾਲ ਖੇਲਿਆ।
ਹੂੰ ਬਿਲਕੁਲ। ਹੂੰ ਹੂੰ good good ਬੁੱਕ। ਹੂੰ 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 ਹੂੰ
ਜਿਹੜੇ ਅਸਲੀ ਮੂਵਮੈਂਟ ਸੀ ਖਾਲਿਸਤਾਨ ਦੀ, ਉਹਨੂੰ ਉਹ ਤੇ ਇਹਨੇ ਖਤਮ ਹੀ ਕਰਤੀ, ਔਰ ਇਹਨੇ ਆਪ ਹਾਈਜੈਕ ਕਰਕੇ ਇਹਨੇ ਅੱਜ ਸਿੱਖਾਂ ਦਾ ਜਿਹੜੇ ਇਹ ਵਿਚਾਰੇ ਸਾਡੇ ਬੱਚੇ ਉੱਥੋਂ ਇਲੀਗਲ ਆਣੇ ਸ਼ੁਰੂ ਹੋ ਗਏ।
ਹੂੰ ਹੂੰ
ਇਹਨਾਂ ਦਾ ਪਾਰਟਨਰ ਸਿਮਰਨਜੀਤ ਸਿੰਘ ਮਾਨ ਜਿਹੜੀਆਂ ਨਕਲੀ ਚਿੱਠੀਆਂ ਦਿੰਦਾ ਸੀ ਉੱਥੋਂ, ਔਰ ਇਹਨਾਂ ਬੱਚਿਆਂ ਨੂੰ ਫਸਾਤਾ ਇੱਥੇ ਹਿਊਮਨ ਟ੍ਰੈਫਿਕਿੰਗ ਵਿੱਚ, ਇੱਥੇ ਆ ਕੇ ਉਹਨਾਂ ਕੋਲੋਂ ਝੂਠੇ ਕੇਸ ਕਰਵਾਏ।
ਹੂੰ ਬਿਲਕੁਲ। ਹੂੰ ਹੂੰ
ਅੱਜ ਉਹ ਸਾਰੇ ਕੇਸ ਦੁਬਾਰਾ ਖੁੱਲ ਰਹੇ ਨੇ।
ਭਾਰਤ ਵੀ ਨਹੀਂ ਜਾ ਸਕਦੇ ਵਾਪਸ।
ਅੱਜ ਭਾਰਤ ਦੀ ਇਹ ਇਹ ਜਿਹੜਾ ਬੜ੍ਹਕਾਂ ਮਾਰਦਾ ਸੀ ਕਿ ਅਜੇ ਡੋਵਾਲ ਨੂੰ ਅਸੀਂ ਤੈਨੂੰ ਇੱਥੇ ਅਰੈਸਟ ਕਰਾਂਗੇ, ਮੋਦੀ ਤੈਨੂੰ ਅਸੀਂ ਅਰੈਸਟ ਕਰਾਂਗੇ, ਉਹ ਉਹੀ ਡੋਵਾਲ ਤੇ ਮੋਦੀ ਇੱਥੇ ਆ ਕੇ ਲਿਸਟਾਂ ਦੇ ਗਏ ਨੇ ਔਰ ਉਹਨਾਂ ਲਿਸਟਾਂ ਤੇ ਕੰਮ ਸ਼ੁਰੂ ਹੋ ਗਿਆ ਹੈ।
ਹੂੰ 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 ਬਿਲਕੁਲ।
ਹਰਪ੍ਰੀਤ ਸਿੰਘ ਅਰੈਸਟ ਹੋ ਗਿਆ ਉਹਦੇ ਵਿੱਚ, ਜਿਹਦੇ ਉੱਪਰ ਸਤਾਰਾਂ ਕੇਸਿਸ ਨੇ ਇੰਡੀਆ 'ਚ ਬੰਬ ਫੋੜਨ ਦੇ। ਤਹੂਰ ਰਾਣਾ ਚਲਾ ਗਿਆ ਹੈ ਔਰ ਇਹੀ ਲਿਸਟਾਂ 'ਚ ਹੋਰ ਵੀ ਨਾਂ ਨੇ ਔਰ ਗੁਰਪਤਵੰਤ ਸਿੰਘ ਪੰਨੂ ਦਾ ਵੀ ਨਾਂ ਹੈ ਉਹਦੇ ਵਿੱਚ।
ਹੂੰ ਹੂੰ ਹੂੰ
ਤੇ ਮੈਂ ਇਹੀ ਕਹਾਂਗਾ ਕਿ ਇਹ ਜੇ ਅਸੀਂ ਕੰਮ ਇੱਥੇ ਨਾ ਕਰੀਏ, ਨਾ ਕਿ ਆਪਣੀ ਆਪਣੇ ਦੁਕਾਨਦਾਰੀ ਚਲਾਉਣ ਵਾਸਤੇ ਅਸੀਂ ਪੂਰੀ ਕੌਮ ਦਾ ਨਾਂ ਖਰਾਬ ਕਰੀਏ।
ਹੂੰ ਹੂੰ ਡਾਕਟਰ ਜਸਪ੍ਰੀਤ।
ਅੱਜ ਇੱਥੇ ਕਿੰਨੀ ਠੇਸ ਲੱਗਦੀ ਹੈ ਕਿ ਯਾਰ ਇੱਕ ਸਿੱਖ ਰੂਪ ਵਿੱਚ ਪੱਗ ਬੰਨੀ ਹੋਈ ਤੇ ਉਹਨੂੰ ਆਈਸ ਨੇ ਤੇ ਤੁਹਾਨੂੰ ਉਹਨੂੰ F B F B I ਨੇ ਫੜ ਕੇ ਤੇ ਉਹਨਾਂ ਉਹਦੇ ਹਰ ਜਗ੍ਹਾ ਜਗ੍ਹਾ ਉਹਦੇ ਪੋਸਟਰ ਲੱਗੇ ਹੋਏ ਨੇ।
ਹੂੰ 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 ਨੰਗਾ ਕਰਤਾ, ਨੰਗਾ ਕਰਤਾ ਸੋਸ਼ਲ ਮੀਡੀਆ।
ਤੇ ਬਿਲਕੁਲ, ਤੇ ਉਹੀ ਮੈਂ ਕਹਿ ਰਿਹਾ ਕਿ ਇਹ ਜਿਹੀ ਹਰਕਤ ਕਰਨ ਤੋਂ ਪਹਿਲਾਂ, ਖਾਸ ਕਰ ਜਦ ਅਸੀਂ, ਮੈਂ ਹਮੇਸ਼ਾ ਕਹਿਣਾ, ਜਦ ਤੁਸੀਂ ਕੌਮ ਦੀ ਗੱਲ ਕਰ ਰਹੇ ਹੋ, ਜਦ ਤੁਸੀਂ ਪੱਗ ਸਿਰ ਤੇ ਬੰਨੀ ਹੈ, ਗੁਰੂ ਗੋਬਿੰਦ ਸਿੰਘ ਦਾ ਤਾਜ ਹੈ, ਤੇ ਤੁਸੀਂ ਇਹ ਜੇ ਕ੍ਰਾਈਮ ਕਰਕੇ ਤੇ ਇੱਥੇ ਭੱਜ ਕੇ ਤੇ ਇੱਥੇ ਫਿਰ ਆ ਕੇ ਗੰਦ ਨਾ ਫੈਲਾਓ।
ਹੂੰ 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 ਹੂੰ
ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਾਂਗਾ ਕਿ ਉੱਨੀ ਸੌ ਅੱਸੀ ਦੇ ਦਹਾਕਿਆਂ ਵਿੱਚ ਜਦੋਂ ਮੈਂ ਇੱਥੇ ਆਇਆ ਸੀ ਐਜ਼ ਅ ਸਟੂਡੈਂਟ, ਉੱਥੇ ਇੰਡੀਆ 'ਚ ਬੜਾ ਰੌਲਾ ਸੀ ਕਿ ਬਈ ਅਮਰੀਕਾ ਤੇ ਪੂਰਾ ਖਾਲਿਸਤਾਨ ਬਣਿਆ ਹੈ, ਅਮਰੀਕਾ ਤੇ ਜੀ ਖਾਲਿਸਤਾਨ ਦੀ ਸਪੋਰਟ 'ਚ ਹੈ, ਇੱਥੇ ਦੀ ਜਗਜੀਤ ਸਿੰਘ ਚੌਹਾਨ ਸਾਡਾ ਪ੍ਰੈਜ਼ੀਡੈਂਟ ਹੈ ਤੇ ਗੰਗਾ ਸਿੰਘ ਢਿੱਲੋਂ ਨੇ ਅਮਰੀਕਾ ਵਿੱਚ ਜਿਹੜੇ ਕਿ ਪ੍ਰੈਜ਼ੀਡੈਂਟ ਨੇ ਖਾਲਿਸਤਾਨ ਦੇ।
ਹੂੰ ਜੀ। ਹੂੰ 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 ਅੱਡਾ ਹੈ ਪੂਰਾ। ਹੂੰ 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 ਹੂੰ
ਤੇ ਸਾਨੂੰ ਤਾਂ ਉੱਥੇ ਖਬਰਾਂ ਸੁਣ ਕੇ ਹੀ ਲੱਗਦਾ ਸੀ ਕਿ ਅਮਰੀਕਾ 'ਚ ਤੇ ਬਸ ਖਾਲਿਸਤਾਨ ਬਣਿਆ ਹੋਇਆ ਹੈ।
ਬਣ ਗਿਆ। ਹੂੰ
ਤੇ ਅਸੀਂ ਜਦੋਂ ਮੈਂ ਜਦ ਇੱਥੇ ਆਇਆ ਤੇ ਇੱਥੇ ਦੇਖਿਆ ਵੀ ਕੁਝ ਵੀ ਨਹੀਂ, ਇਹ ਸਾਰਾ ਇੱਕ ਝੂਠ ਸੀ ਜਿਹੜਾ ਉੱਥੇ ਯੂਥ ਦੇ ਦਿਮਾਗ 'ਚ ਇੰਡੀਆ 'ਚ ਪਾਇਆ ਜਾਂਦਾ ਸੀ।
ਹੂੰ ਹੂੰ ਹੂੰ
ਉਹ ਵਿਚਾਰੇ ਇੱਥੇ ਆਉਂਦੇ ਸਨ ਤੇ ਉਹਨਾਂ ਵਿੱਚ ਕੁੱਕੀ ਗਿੱਲ ਸਾਹਿਬ ਸਨ, ਜਿਹੜੇ ਕਿ ਇੰਡੀਆ ਵਿੱਚ ਲਲਿਤ ਮਾਕਨ ਅਸੈਸੀਨੇਸ਼ਨ ਵਿੱਚ ਇਨਵੋਲਵ ਸੀ।
ਹੂੰ ਜੀ।
ਤੇ ਕੁੱਕੀ ਗਿੱਲ ਸਾਹਿਬ ਨੇ ਆਪਣੀ ਜ਼ਬਾਨੀ ਦੱਸਿਆ ਕਿ ਉਹ ਵੀ ਇਹੀ ਸਭ ਸੁਣ ਕੇ ਤੇ ਅਮਰੀਕਾ ਆਏ ਸਨ। ਤੇ ਉਹਨਾਂ ਨੂੰ ਐਫ ਬੀ ਆਈ ਨੇ ਪਕੜ ਕੇ ਅੱਸੀਆਂ ਵਿੱਚ ਦਸ ਸਾਲ ਜੇਲ੍ਹ 'ਚ ਇੱਥੇ ਰੱਖਿਆ, ਉਸ ਤੋਂ ਬਾਅਦ ਇੰਡੀਆ ਡਿਪੋਰਟ ਕਰਤਾ, ਦਸ ਸਾਲ ਉਹਨਾਂ ਨੇ ਤਿਹਾੜ ਜੇਲ੍ਹ 'ਚ ਕੱਟੇ। ਤੇ ਅੱਜ ਕੁੱਕੀ ਗਿੱਲ ਹੋਰੀ ਕਹਿੰਦੇ ਨੇ ਵੀ ਉਹ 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 ਗਲਤੀਆਂ ਜਿਹੜੀਆਂ ਸਨ, ਬਿਲਕੁਲ ਗਲਤ ਸਨ, ਡਰਾਮਾ ਸੀ।
ਡਰਾਮਾ ਸੀ,
ਤੇ ਅੱਜ ਇਹ ਡਰਾਮਾ ਉਹ ਅੱਜ ਪੰਨੂ ਸਾਹਿਬ ਕਰ ਰਹੇ ਨੇ, ਸਾਡੇ ਯੂਥ ਨੂੰ ਉੱਥੇ ਬਰਬਾਦ ਕਰ ਰਹੇ ਨੇ। ਉੱਥੋਂ ਬੋਲ ਕਹਿ ਦੇਣਗੇ ਤੁਹਾਨੂੰ ਲੱਖ ਡਾਲਰ ਦੇਵਾਂਗੇ, ਜਾਓ ਇਹ ਕਰੋ। ਉਹ ਵਿਚਾਰੇ ਉੱਥੇ ਜਾਂਦੇ ਨੇ, ਅੰਬੇਡਕਰ ਦੀ ਮੂਰਤੀ ਤੋੜ ਆਉਂਦੇ ਨੇ, ਉਹਨਾਂ ਨੂੰ ਅੰਦਰ ਚੁੱਕ ਕੇ ਪੰਜ ਪੰਜ ਸਾਲ ਦੀਆਂ ਸਜ਼ਾਵਾਂ ਹੋ ਰਹੀਆਂ ਨੇ। ਉਹਨਾਂ ਦੇ ਮਾਂ ਦੇ ਪੁੱਤ ਚਲੇ ਗਏ ਤੇ ਇਹਨਾਂ ਨੇ ਮੁੜ ਕੇ ਫੋਨ ਹੀ ਨਹੀਂ ਚੁੱਕਿਆ।
ਬਿਲਕੁਲ
ਤੇ ਮੈਂ ਆਪਣੇ ਯੂਥ ਨੂੰ ਅਪੀਲ ਕਰਾਂਗਾ, ਇੱਥੇ ਅਮਰੀਕਾ ਵਿੱਚ ਵੀ ਔਰ ਪੰਜਾਬ ਵਿੱਚ ਵੀ, ਕਿ ਤੁਸੀਂ ਆਪਣੀ ਪਰਸਨਲ ਗਰੋਥ ਵਾਸਤੇ ਫੋਕਸ ਕਰੋ, ਤੁਸੀਂ ਅੱਛੇ ਸਿੱਖ ਬਣੋ, ਅੱਛੀ ਪੜ੍ਹਾਈ ਕਰੋ, ਅੱਛੀ ਐਜੂਕੇਸ਼ਨ ਲਓ, ਆਰਟੀਫੀਸ਼ੀਅਲ ਇੰਟੈਲੀਜੈਂਸ ਬਾਰੇ ਪੜ੍ਹੋ।
ਬਿਲਕੁਲ,
ਪੰਜਾਬ ਦੇ ਯੂਥ ਨੂੰ ਕਹਾਂਗਾ ਤੁਸੀਂ ਹੋਰ ਪੜ੍ਹਾਈਆਂ ਕਰੋ, ਉਧਰ ਧਿਆਨ ਦਿਓ, ਪੰਜਾਬ ਨੂੰ ਤੇ ਸਿੱਖੀ ਨੂੰ ਸਟਰੋਂਗ ਕਰੋ।
ਬਿਲਕੁਲ।
ਬਜਾਏ ਇਹ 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 ਜਿਹੜੇ ਫਰਾਡੀ ਚੱਲ ਰਹੇ ਨੇ ਸਾਡੀ ਕੌਮ ਵਿੱਚ, ਤੁਹਾਨੂੰ ਕਦੀ ਕਹਿਣਗੇ ਜੀ ਭਾਰਤ ਵਿੱਚ ਸਿੱਖ ਗੁਲਾਮ ਹੈ, ਅਸੀਂ ਵੱਖਰੀ, ਅਸੀਂ ਹਿੰਦੂਆਂ ਦੇ ਅੰਡਰ ਹਾਂ, ਸਭ ਝੂਠ ਹੈ। ਕਿਹੜਾ ਸਿੱਖ ਗੁਲਾਮ ਹੈ?
ਉੱਥੇ
ਸਿੱਖ ਨੂੰ ਦੁਨੀਆ 'ਚ ਕੋਈ ਗੁਲਾਮ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ।
ਸਾਡੇ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸਾਡੇ ਉੱਪਰ ਇੰਨੀ ਬਰਕਤਾਂ ਨੇ ਕਿ ਸਾਨੂੰ ਕੌਣ ਗੁਲਾਮ ਕਰ ਸਕਦਾ?
ਇਹ ਭਾਰਤ ਵਿੱਚ ਪੂਰੇ ਆਜ਼ਾਦ ਨੇ,
ਪੂਰੇ ਇੰਚਾਰਜ ਨੇ। ਮੈਂ ਕੇਰਲਾ ਤੋਂ ਲੈ ਕੇ ਪੰਜਾਬ ਤੱਕ ਹੁਣ ਫਿਰ ਕੇ ਆਇਆ, ਮੈਨੂੰ ਕੋਈ ਸਿੱਖ ਗੁਲਾਮ ਨਹੀਂ ਲੱਗਾ, ਚੜ੍ਹਦੀ ਕਲਾ ਹੀ ਸਿੱਖ ਰਹਿੰਦਾ ਇੰਡੀਆ। ਤੇ ਇਹ ਸਾਡੇ ਦਿਮਾਗ ਵਿੱਚ ਇਹ ਇਹ ਗੱਲਾਂ ਪਾਣੀਆਂ, ਇਹ ਬਹੁਤ ਗਲਤ ਹੈ। ਔਰ ਇਹਨੂੰ ਮੈਂ ਯੂਥ ਨੂੰ ਕਹਾਂਗਾ ਕਿ ਇਹਨੂੰ ਤੁਸੀਂ ਛੋੜ ਕੇ ਆਪਣੇ ਉੱਪਰ ਫੋਕਸ ਕਰੋ, ਸਿੱਖੀ ਸਿੱਖੀ ਦੇ ਉੱਪਰ, ਸਿੱਖੀ ਵਿੱਚ ਆਓ। ਔਰ ਸਿੱਖੀ ਦਾ ਮਤਲਬ ਇਹ ਨਹੀਂ ਕਿ ਤੁਸੀਂ ਸਵੇਰ ਸ਼ਾਮ ਪਾਠ ਕਰਦੇ ਰਹੋ, ਜਿਹੜੇ ਸਿੱਖੀ ਦੇ ਪ੍ਰਿੰਸੀਪਲਸ ਨੇ, ਸਿੱਖੀ ਦੇ ਸਿਧਾਂਤ ਨੇ, ਉਹਨਾਂ ਨੂੰ ਆਪਣੇ ਅੰਦਰ ਉਤਾਰੋ।
ਬਿਲਕੁਲ। ਡਾਕਟਰ ਜਸਦੀਪ ਜੀ, ਪੰਜਾਬ ਦੇ ਲੋਕ ਉਹਦੇ ਖਿਲਾਫ ਨੇ, ਗੁਰਪਤਵੰਤ ਸਿੰਘ ਪੰਨੂ ਦੇ, ਇੱਥੇ ਦੇ ਲੋਕ ਵੀ ਖਿਲਾਫ ਨੇ, ਕੁਝ ਚੰਦ ਲੋਕ ਨੇ ਉਹਨੂੰ ਚੁੱਕ ਰਹੇ ਨੇ, ਜੋ ਉਹਨਾਂ ਨੂੰ ਕੀ ਕਹੋਗੇ ਜਾਂਦੇ ਜਾਂਦੇ?
ਉਹ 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 ਦੇਖੋ, ਇਹਦੇ ਨਾਲ ਸਿਰਫ ਪੰਜਾਬ, ਹੁਣ ਤੁਸੀਂ ਵੀ ਨਾਲ ਹੀ ਸੀ, ਅਸੀਂ ਇੰਨੇ ਕੰਮ ਕਰਕੇ ਆਏ ਹਾਂ ਪੰਜਾਬ ਵਿੱਚ। ਪੰਜਾਬ ਵਿੱਚ ਤੇ ਮੈਂ ਕੋਈ ਦੀ ਸਪੋਰਟ ਨਹੀਂ ਵੇਖੀ, ਉੱਥੇ ਤੇ ਲੋਕੀ ਇਹਦਾ ਮਜ਼ਾਕ ਉਡਾਉਂਦੇ ਨੇ, ਬਲਕਿ ਕਈ ਦੇ ਨੂੰ ਜਾਣਦੇ ਵੀ ਨਹੀਂ।
ਨਹੀਂ ਚਾਹੁੰਦੇ। ਨਹੀਂ ਚਾਹੁੰਦੇ,
ਠੀਕ ਹੈ। ਅਮਰੀਕਾ ਵਿੱਚ ਵੀ ਮੈਂ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਜੋ ਸਿੱਖ ਹੈ, ਉਹ ਉਹ ਇਹਦੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ। ਇਹ ਤੇ ਇਹਨੇ ਆਪਣੀ ਦੁਕਾਨਦਾਰੀ ਚਲਾਈ ਹੋਈ ਹੈ। ਸੋਸ਼ਲ ਮੀਡੀਆ ਤੇ ਤੁਸੀਂ ਕੱਢਦੇ ਹੋ, ਰੈਫਰੈਂਡਮ ਦਾ ਇੱਕ ਇਹਨੇ ਫਰਾਡ ਜਿਹਾ ਇੱਕ ਚਲਾਇਆ ਸੀ ਵੀ ਰੈਫਰੈਂਡਮ ਤੇ ਆ ਜਾਓ, ਉੱਥੇ ਵੋਟ ਪਾ ਜਾਓ, ਵੀਹ ਵੀਹ ਕਰ ਦਿਓ ਰੈਫਰੈਂਡਮ 'ਚ, ਤੁਹਾਡੇ ਕੇਸਿਸ ਹੋ ਜਾਣਗੇ, ਤੁਹਾਨੂੰ ਉੱਥੇ ਪ੍ਰੂਫ ਹੋ ਜਾਏਗਾ ਜੀ ਅਸੀਂ ਤੇ ਜੀ ਖਾਲਿਸਤਾਨੀ ਆ, ਤੇ ਤੁਹਾਡੇ ਕੇਸ ਅਮਰੀਕਨ ਸਰਕਾਰ ਮਨਜ਼ੂਰ ਕਰ ਦੇਗੀ। ਸਭ ਝੂਠ। ਕਈ ਬੱਚਿਆਂ ਦੇ ਕੇਸ ਉਹਨਾਂ ਨੇ ਰਿਜੈਕਟ ਕੀਤੇ ਨੇ। ਉਹਨਾਂ ਨੇ ਕਿਹਾ ਤੁਹਾਡਾ ਜਿਹੜਾ ਗ੍ਰੈਂਡਫਾਦਰ ਹੈ ਸਿਮਰਨਜੀਤ ਸਿੰਘ ਮਾਨ, ਜਿਹਦਾ ਲੈਟਰ ਤੁਸੀਂ ਲੈ ਕੇ ਆਏ ਹੋ, ਉਹ ਤੇ ਪੰਜਾਬ 'ਚ ਆਰਾਮ ਨਾਲ ਬੈਠਾ ਤੇ ਤੁਸੀਂ ਉਹਦਾ ਲੈਟਰ ਲੈ ਆਏ ਤਾਂ ਤੁਹਾਨੂੰ ਉੱਥੇ ਪ੍ਰੋਬਲਮ ਹੈ।
ਆਜ਼ਾਦ ਹੈ।
ਤੇ ਉਹ ਇਹਨਾਂ ਦਾ ਝੂਠ ਜਿਹੜਾ ਇਹਨਾਂ ਨੇ ਬਣਾਇਆ ਸੀ, ਉਹੀ ਵਿਚਾਰੇ ਬੱਚੇ ਜਿਹੜੇ ਮਜਬੂਰ, ਜਿਹੜੇ ਕਿ ਹੁਣ, ਅੱਛਾ, ਇੱਕ ਉਹ ਇੱਕ ਉਹ ਤਬਕਾ ਜਿਹੜਾ ਇੰਡੀਆ ਕ੍ਰਾਈਮ ਕਰਕੇ ਆਇਆ, ਜਿਹੜਾ ਇੰਡੀਆ ਹੁਣ ਵਾਪਸ ਨਹੀਂ ਜਾ ਸਕਦਾ, ਉਹਨਾਂ ਵਾਸਤੇ ਦਰਵਾਜ਼ੇ ਬੰਦ ਨੇ ਤੇ ਉਹਨਾਂ ਕੋਲ ਹੋਰ ਕੋਈ ਚਾਰਾ ਨਹੀਂ ਹੈ ਤੇ ਉਹ ਇਹਦੇ ਨਾਲ ਬਸ ਲੱਗੇ ਹੋਏ ਨੇ।
ਹੂੰ ਉਹ ਡੋਰ ਦਰਵਾਜ਼ੇ ਬੰਦ, ਹੂੰ ਹੂੰ
ਉਹ ਬਹੁਤ ਹੀ ਇੱਕ ਛੋਟਾ ਜਿਹਾ ਤਬਕਾ ਹੈ।
ਹੂੰ
ਔਰ ਮੈਂ ਮੈਂ ਜਿਹੜਾ ਹੈਗਾ, ਦੇਖੋ, ਖਾਲਿਸਤਾਨ ਮੂਵਮੈਂਟ ਇੱਕ ਟਾਈਮ ਤੇ ਬੜੀ ਜੈਨੂਇਨ ਮੂਵਮੈਂਟ ਸੀ ਔਰ ਨੀਡਡ ਮੂਵਮੈਂਟ ਸੀ।
ਹੂੰ ਹੂੰ
ਅੱਜ ਇਹਨੇ ਹੀ ਉਸ ਮੂਵਮੈਂਟ ਨੂੰ ਤਬਾਹ ਕੀਤਾ ਹੈ।
ਬਿਲਕੁਲ।
ਠੀਕ ਹੈ ਨਾ?
ਹੂੰ
ਇਹਨੇ ਜਿਹੜੇ ਇਹ ਡਿਵੀਏਟ ਕਰਕੇ, ਔਰ ਤੁਸੀਂ ਅੱਜ ਦੀ ਤਰੀਕ ਵਿੱਚ ਤੁਹਾਨੂੰ ਪੰਜਾਬ ਨੂੰ ਮਜ਼ਬੂਤ ਕਰਨ ਦੀ ਲੋੜ ਹੈ, ਤੁਹਾਨੂੰ ਆਪਣੇ ਯੂਥ ਨੂੰ ਮਜ਼ਬੂਤ ਕਰਨ ਦੀ ਲੋੜ ਹੈ।
ਹੂੰ ਬਿਲਕੁਲ। ਹੂੰ
ਜੋ ਅਸੀਂ ਅੱਸੀ ਨੱਬੇ ਦੇ ਦਹਾਕਿਆਂ ਵਿੱਚ ਆਪਣਾ ਨੁਕਸਾਨ ਕਰਾ ਆਏ ਹਾਂ, ਆਪਣੀਆਂ ਜਨਰੇਸ਼ਨਾਂ ਖਤਮ ਕਰਵਾ ਆਏ ਹਾਂ, ਤੁਹਾਨੂੰ ਇੱਕ ਬਰੀਦਰ ਦੀ ਲੋੜ ਹੈ, ਤੁਹਾਨੂੰ ਇੱਕ ਅੱਛਾ ਸਿੱਖ ਬਣਨ ਦੀ ਲੋੜ ਹੈ, ਅੱਛਾ ਪੰਜਾਬ ਨੂੰ ਸਟਰੋਂਗ ਕਰਨ ਦੀ ਲੋੜ ਹੈ।
ਜੀ ਜੀ ਹੂੰ ਹੂੰ ਹੂੰ
ਬਾਕੀ ਰਾਜ ਤੇ ਸਿੱਖ ਸਾਰੀ ਦੁਨੀਆ 'ਚ ਕਰ ਰਹੇ, ਕਿੱਥੇ ਨਹੀਂ ਕਰ ਰਹੇ?
ਕਰ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਸੀਐਮ ਸਿੱਖ ਹੈ।
ਰਾਜ ਤੇ ਗੁਰੂ ਨੇ ਦੇਣਾ ਸਾਨੂੰ, ਗੁਰੂ ਪਤਵੰਤ ਸਿੰਘ ਪੰਨੂ ਨੇ ਥੋੜੀ ਦੇਣਾ।
ਹੂੰ
ਤੇ ਆਪਾਂ ਇਹ ਇਹ ਅਜੇ ਜਿਹੜੇ ਫਰਾਡ ਲੀਡਰਸ਼ਿਪ ਹੈ, ਇਹਨਾਂ ਤੋਂ ਦੂਰ ਹਟੀਏ।
ਬਿਲਕੁਲ। ਇਹ ਸੀ ਡਾਕਟਰ ਜਸਦੀਪ ਸਿੰਘ ਜੱਸੀ, ਦੇਸ਼ ਵਿਦੇਸ਼ ਦੇ ਮੁੱਦਿਆਂ ਤੇ ਜੰਮੂ ਕਸ਼ਮੀਰ ਦੇ ਉੱਤੇ ਇਹਨਾਂ ਨੇ ਵਿਦੇਸ਼ ਜਾਣਕਾਰੀ ਦਿੱਤੀ, ਪੰਜਾਬ ਦੇ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਤੇ ਕਸ਼ਮੀਰ ਬਾਰੇ ਗੱਲਬਾਤ ਕੀਤੀ। ਦੇਖਦੇ ਰਹੋ ਪੰਜਾਬ ਟੁਡੇ, ਫਿਰ ਮਿਲਾਂਗੇ ਅਗਲੇ ਵੀਕ ਇੱਕ ਨਵੇਂ ਐਪੀਸੋਡ ਦੇ ਨਾਲ। ਤਬ ਤੱਕ ਲਈ ਸਤਿ ਸ਼੍ਰੀ ਅਕਾਲ।